ਲਓ ਜੀ, ਕਬੱਡੀ ਦਾ ਮੈਚ ਸ਼ੁਰੂ ਹੋਣ ਲੱਗਿਆ।
ਆਜੋ।
ਰੇਡਰ, ਉਹ ਖੜ ਜਾ ਬਾਈ, ਟੀਮ ਕਿਹੜੀ ਆ? ਤਿੰਨ ਤਿੰਨ ਬੰਦੇ, ਤਿੰਨ ਤਿੰਨ ਬੰਦੇ ਆ ਜਾਓ ਭਾਈ।
ਜਿਹੜੇ ਲੈਣ ਫੜ ਲੋ, ਜਿਹੜੇ ਲੈਣ।
ਫੜ ਲਓ, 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 ਇਹ ਫੜ ਲਓ, ਫੜ ਲਓ। ਟਾਟਾ।
ਚਲੋ ਬਾਈ, ਉਹ ਬਾਈ ਇੱਕ ਜਣਾ ਰੱਖੋ ਯਾਰ।
ਆ ਜਾ, ਆ ਜਾ, ਦੁਬਾਰਾ ਆ ਜਾ। ਕੱਲੇ ਨੂੰ ਕੱਲਾ ਬਾਈ ਨਾਲੇ।
ਕੱਲੇ ਨੂੰ ਕੱਲਾ।
ਰੌਂਡੀ ਕਰਦਾ ਬਾਈ ਇਹ। ਪੁਆਇੰਟ ਤੇਰਾ ਇਹ।
ਪੁਆਇੰਟ ਜਿੱਤ ਗਿਆ।
ਪੁਆਇੰਟ ਤੇਰਾ ਬਾਈ, ਇਹ ਗਲਤ ਕੰਮ ਆ ਤੁਹਾਡਾ ਇਹ। ਇੱਕ ਬੰਦਾ ਹੱਥ ਲਾ ਤਾਂ ਇੱਕ ਬੰਦਾ ਪਾਊਗਾ। ਚੱਲ ਬਾਈ।
ਆਹ ਕੰਮ ਨਾ ਕਰੋ ਤੁਸੀਂ ਬਾਈ, ਇੰਨੇ ਨਾ ਮਗਰ ਭੱਜੋ, ਇਹ ਪਹਿਲਾਂ ਦੱਸ।
ਉਹ ਫਿਰ ਦੋ ਟੀਮਾਂ ਬਣਾਓ ਯਾਰ, ਇੱਕ ਟੀਮ ਉੱਧਰ ਬਣਾਓ।
ਚੱਲ ਹਾਂ, ਆ ਕਰੋ। ਆ ਦੇਖੋ ਕਿਹੜਾ ਉਹਦੇ ਬੁੜੇ ਬੁੜੇ ਵਿੱਚੇ ਕਰਦਾ।
ਇਹ ਨੱਪ ਲਿਆ ਬਾਈ। ਚੱਕਤਾ ਬਾਈ, ਚੱਕਤਾ।
ਚੱਲ ਯਾਰ। ਉਹ ਬਸ, ਆਤੀ ਆਈ ਜਾਂਦੀ ਨੇ।
ਆਹ ਲੈ ਜਾ।
ਦੇਖੋ ਜੀ।
ਆਏ।
ਲੋ ਜੀ।
ਆਇਆ ਵੀ, ਲੱਗ ਬੰਦਾ ਕੱਚਾ ਤੂੰ ਆ।
ਓਏ।
ਬੜੇ ਹੋ ਜੂਗੇ, ਕਿਆ ਹੋ ਜੂਗਾ?
ਆਇਆ, ਆਇਆ ਅੱਗੇ।
ਫਾਲ ਆ ਜੀ, ਫਾਲ, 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 ਫਾਲ।
ਦੋ ਪੈ ਗਏ।
ਨੰਬਰ ਬਾਈ ਜਾ ਅੱਗੇ ਦਾ ਪੈ ਗਿਆ। ਲੈ ਭਾਈ ਦਲਵੀਰ ਆਊਗਾ ਹੁਣ।
ਸ਼ਰਤਾਂ ਦੇਖੋ ਭਾਈ, ਨੁਕਸਾਨ ਵੀ ਹੋ ਸਕਦਾ ਹੈ।
ਲਓ ਜੀ, ਇਹ ਪਲੇਅਰ ਖੇਡਦੇ ਇੰਜਰੀਆਂ ਹੋ ਜਾਂਦੀਆਂ ਜੀ। ਹੈਂ? ਇੰਜਰੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ।
ਨੁਕਸਾਨ ਹੋ ਗਿਆ ਬਾਈ। ਕੋਈ ਗੱਲ ਨਹੀਂ। ਕੜੇ ਖੋਲੋ ਯਾਰ।
ਉੱਧਰ ਖੜਾ।
ਟਿੱਕੇ ਤੂੰ ਨਾ ਜਾ ਕੇ ਜਾ।
ਓ ਇੱਕ ਬੰਦਾ ਫੱਟੜ ਹੋ ਗਿਆ ਜੀ।
ਜਾ, ਜਾ।
ਚੱਲ।
ਸਿੱਧੀ ਆਈ ਇਹ।
ਤੇ ਬਾਗੜੀ ਦਾ। ਹਾਂ।
ਚੱਕ ਲਿਆ ਹੁੰਦਾ ਬਾਈ।
ਚੱਲ ਮੈਂ ਹੀ ਆਉਣਾ ਦੁਬਾਰਾ। ਕਬੱਡੀ ਤਕੜੀ ਖੇਡ। ਉਹ ਮੇਰੀ ਉਹ ਕਬੱਡੀ ਗਿਆ। ਓਏ। ਛਾਤੀ। ਉਹ ਚਲੋ ਛੱਡ। ਉਹ ਮਿੱਤਰ ਪਹਿਲਵਾਨ ਆ ਗਿਆ। ਆਈ ਕਰੇ ਕਰਦਾ ਹੁਣ ਮੇਲੇ ਚ।
ਆ ਜਾ। ਆ ਜਾ ਹੁਣ।
ਆ ਬੁੜੇ ਬੁੜੇ ਅੱਗੇ ਹੋ।
ਆ ਚੱਕ ਲਿਆ।
ਉਹ ਦਾੜ੍ਹੀ ਲੱਗ ਗਿਆ। ਉਹ ਦਾੜ੍ਹੀ ਲੱਗ ਗਿਆ।
ਕੋਈ ਲੱਗਿਆ ਯਾਰ।
ਆ ਲੈ ਜਾ, ਉਹ ਪੈ ਜਾਓ।
ਉਹ ਆ ਜਾਓ।
ਉਹ ਜੀ ਕਹਿੰਦੇ ਰੇਸ ਸ਼ੁਰੂ ਹੋਣ ਨਾਲ ਲੈ ਲੈ। ਰੇਸ। ਨਾ, ਨਾ, ਹੱਥ ਲਾ ਕੇ ਬਸ ਮੁੜਨਾ ਉੱਥੇ ਤੇ। ਉਹ ਐਂਡ ਚ। ਰੁੜਿਆ ਪਰੇ। ਜਿੱਥੇ ਪਾਣੀ ਖਤਮ ਹੁੰਦਾ। ਉਹ ਜਿੱਥੇ।
ਓਏ, ਸੁਣ ਲਓ ਗੱਲ, ਜਿੱਥੇ ਤੱਕ ਪਾਣੀ ਆ, ਉੱਥੇ ਮੁੜ ਕੇ ਆਉਣਾ।
ਤਾਂ ਹੀ ਇਹ ਲੋਟ ਕਹਿੰਦਾ ਤਾ, ਉਹ ਉੱਥੇ ਤੇ ਮੁੜੇ ਆਉਣਾ ਤਾ।
ਆ ਵੀ ਠੀਕ ਆ, ਆ ਵੀ ਠੀਕ ਆ। ਹਾਂ, ਡੋਲ ਕੋਲ, ਉਹ ਉੱਥੇ ਡੋਲ ਤੱਕ। ਲੋ ਜੀ, ਰੇਸ ਕਹਿੰਦੇ ਲੱਗਣ ਲੱਗੀ ਐ। ਲੋ ਜੀ, ਖਿਲਾੜੀਆਂ ਨੂੰ ਦੇਖੋ ਬਾਈ। ਲੋ ਜੀ ਬਾਈ, ਇੱਕ, ਦੋ, ਉੱਪਰ ਜਾਣਾ ਹੈ ਐਨੇ ਪਰ। ਚੱਲ, ਚੱਲ ਬਾਈ, ਚੱਲ, ਚੱਲ। ਤੈਨੂੰ ਕੀ ਕਿਸੇ ਦਾ? ਉਹ ਨਾਲੇ ਵਾਪਸ ਮੁੜਨਾ, ਵਾਪਸ ਉਰੀ ਬਾਈ। ਉਹ ਮੁੜਨਾ ਵਾਪਸ ਨਾਲੇ। ਹਾਂ।
ਇੱਕ, ਦੋ।
ਵਾਪਸੀ, ਵਾਪਸੀ ਆ। ਏ ਝਾਂਜਾ ਰਹਿ ਗਿਆ, ਰਹਿ ਗਿਆ ਭਾਈ, ਸਾਹਿਬਜ਼ਾਦਾ ਬਨੇਰਾ ਭਾਈ। ਸਾਹਿਬਜ਼ਾਦਾ ਇੱਕ। ਝਾਂਜਾ ਨਹੀਂ, ਝਾਂਜਾ ਦੂਏ ਪਰ, ਜੱਗਾ ਤੀਏ ਪਰ। ਅੱਡਾ, ਹਾਂ, ਫਿਰ ਹਾਰ ਗਿਆ ਇਹ। ਨਹੀਂ, ਫਿਰ ਹਾਰ ਗਿਆ ਭਾਈ, ਚਲੋ। ਚੌਥੇ ਪਰ ਪੰਮਾ, ਦਲਵੀਰ ਹਲੇ ਮੁੜੇ ਹੀ ਨਹੀਂ।
ਮੈਂ ਕਾਲੇ ਦੇ ਅੱਗੇ ਦਾ ਵੀਡੀਓ 'ਚ ਦੇਖ ਲਈ।
ਉਹ ਤਾਂ ਹੈਗਾ ਦਾ। ਹਾਂਜੀ।
ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਆ ਨਜ਼ਾਰੇ ਆ, ਸਾਰੀ ਉਮਰ ਨਹੀਂ ਭੁੱਲਣੇ।
ਉਹ ਉਧਰ ਬਹੁਤ ਉੱਠ ਗਿਆ, ਬਹੁਤ।
ਯਾਦਾਂ ਹੀ ਰਹਿ ਗਈਆਂ।
ਸਤਿ ਸ੍ਰੀ ਅਕਾਲ ਜੀ। ਲੱਗਿਆ ਬਾਈ, ਆ ਗਿਆ।
ਸੱਬਲ ਲਿਆ ਬਾਈ।
ਟੋਪੀ ਘੁਮਾ।
ਸੱਬਲ ਲਿਆ, ਸੱਬਲ।
ਸੱਬਲ ਲਿਆਵਾਂ ਫਿਰ?
ਲਿਆ, ਲਿਆ।
ਤਿੰਨ ਬਹੁਤ ਆ ਅੱਗੇ ਨਾ, 8 ਫੁੱਟ ਉੱਚੀ ਬਹੁਤ ਹੈ। ਬਹੁਤ ਸੋਹਣੀ 8।
ਹਾਂ, ਬਹੁਤ ਆ, 8 ਵੀ ਫਿਰ ਜ਼ਿਆਦਾ ਹੀ ਆ, 7 ਫੁੱਟ ਬਹੁਤ।
ਉਹ ਆਏ ਨਾ ਪੱਗ ਪੁੱਗ ਨਾ ਵੱਜੇ ਬੰਦੇ ਦੀ, ਗੱਗਾ ਕਿਤੇ ਪੱਗ ਪੁੱਗ ਬੰਨ੍ਹ ਲੂ ਐਵੇਂ ਹੀ।
7 ਫੁੱਟ ਬਹੁਤ ਸੀ।
ਨਹੀਂ, ਜਦ ਫੁੱਟ, ਉਹ 6 ਫੁੱਟ ਦਾ ਬਹੁਤ ਘੱਟ ਆ, 8 ਫੁੱਟ ਚਾਹੀਦੀ ਯਾਰ। 8 ਫੁੱਟ ਚਾਹੀਦੀ ਹੈ ਬਾਈ ਯਾਰ।
ਆਹ ਵੀ ਆਪਣਾ ਚਾਹੀਦਾ 2-2.5 ਫੁੱਟ ਜੇ ਵਧਾਉਣਾ ਤਾਂ ਨਹੀਂ ਪਊਗਾ ਇਹ?
ਨਹੀਂ, ਨਹੀਂ।
ਹੈਂ?
ਨਹੀਂ, ਨਹੀਂ, 9-9 ਫੁੱਟ ਦੇ ਤਾਂ ਹੋਣੀ ਹੀ ਹੈ, 10 ਫੁੱਟ ਦੇ।
ਪਤਾ ਨਹੀਂ ਬਾਈ।
1.5 ਫੁੱਟ ਰੱਖੀ ਵਿੱਚ ਬਾਈ।
ਕਿੱਥੇ ਝੋਲਾ ਜਾ?
ਲਿਆ ਵੀ ਨਹੀਂ, ਮੈਂ ਹੋਰ ਪਾਈਪ ਲਿਆਵਾਂ ਕੱਢ ਕੇ ਕੋਈ, ਫੇਰ ਜੋੜ ਲੂੰਗਾ।
1.5 ਫੁੱਟ ਵੀ ਵਿੱਚ ਰੱਖੀ ਜਾ, ਰੱਖੀ ਵਿੱਚ।
ਜੇ ਹੈਗਾ ਇਹ ਠੀਕ ਹੈ, ਵੀ ਸਰਦਾ ਹੈ ਫੇਰ ਠੀਕ ਹੈ।
ਮਿਲ ਲਾ ਕਿੰਨੇ ਕਿੰਨੇ ਫੁੱਟ ਹੈ।
ਉਹੀ ਗੱਲ ਹੈ।
ਇਹ 10 ਫੁੱਟ ਹੈ, ਫਿਰ ਤਾਂ ਗੱਲ ਬਣ ਗਈ, ਸਮਝ ਲੈ। ਫਿਰ ਤਾਂ 1 ਫੁੱਟ 1.5 ਫੁੱਟ ਹੁੰਦਾ ਕਰ ਲਾ, ਬਾਕੀ 8.5 ਫੁੱਟ ਠੀਕ ਹੈ।
ਹਾਂ ਬਾਈ, ਦਰਖਤ ਲੱਗਣੇ ਬਰਸਾਤ ਮਾ, ਹੁਣ ਧੁੱਪ ਮਾ ਨਹੀਂ ਦਰਖਤ ਚੱਲਦਾ ਹੈਗਾ।
ਆ ਔਖੇ ਚਲਾਏ ਅਸੀਂ ਪਹਿਲਾਂ।
ਉਹ ਬਹੁਤ ਔਖੇ ਚਲਾਏ ਆ, 2 ਦਿਨ ਤਾਂ ਸੁੱਕੇ ਗਏ।
ਕੋਈ ਨਾ, ਆਉਣ ਦੇ ਬਰਸਾਤ ਫਿਰ ਲਾ ਦਿੰਦੇ ਆ।
ਬਰਸਾਤ ਆਉਂਦੇ ਬਰਸਾਤ ਮਾ ਚੱਲਣਾ ਦਰਖਤ ਨੇ। ਜਾਮਣਾ ਜੁਮਣਾ ਉਹ ਖੁੰਝੇ ਜਾਮਣ ਲਾਉਂਗੇ।
ਐ ਹੇਠਾਂ ਲਾਉਂਗੇ ਮੈਂ ਵਾਲੇ, ਉੱਪਰ ਨਹੀਂ ਲਾਉਣੀ ਹੈਗੀ।
ਉਹਨੂੰ ਸਲਾਬਾ ਰਹੂਗਾ ਨਾਲੇ।
ਹੇਠਾਂ ਹੇਠਾਂ ਲਾਉਂਗੇ ਉਹਦੇ ਵਿੱਚ।
11 ਫੁੱਟ 3 ਇੰਚ ਆ।
11 ਫੁੱਟ 3 ਇੰਚ।
ਬਸ ਫਿਰ 1.5 ਫੁੱਟ ਦਾ ਤੂੰ ਹੇਠਾਂ ਕਰੀ, ਜ਼ਿਆਦਾ ਨਾ ਕਰੀ ਬਸ। ਇਹ ਵੀ ਉਨੇ ਉਨੇ ਹੋਣੇ ਕਿ ਨਹੀਂ?
ਇਹ 10.5।
ਹੈ।
ਇਹ 10.5।
10.5 ਆ ਇਹ।
ਹਾਂ, ਚੱਲ ਇਹਨੂੰ।
ਇਹ ਹੈਗੇ, ਇਹ ਵੀ 11 3 ਦਾ ਹੀ ਆ।
ਬਸ ਠੀਕ ਹੈ।
ਆ 10.5 ਦਾ।
ਫਿਰ 8 8 8 ਰੱਖਣੇ ਆ।
8 ਫੁੱਟ ਲਾਈ।
8 ਰੱਖਣੀ ਆਪਾਂ ਨੇ।
8 ਤੋਂ ਜ਼ਿਆਦਾ ਰੱਖੀ ਮਰਜਾ।
ਲੈ ਬਹੁਤ ਆ, ਇੰਨਾ ਥੱਲੇ ਚਲੇ ਗਿਆ।
ਥੱਲੇ ਚਲੇ ਜਾਣਾ।
ਬਹੁਤ ਹੈ, ਠੀਕ ਹੈ, ਠੀਕ ਹੈ।
ਬਹੁਤ ਆ।
ਬਹੁਤ ਆ ਯਾਰ, 8 ਫੁੱਟ ਤੂੰ ਤਾਂ ਟਰੈਕਟਰ ਬਾੜਨਾ ਵਿੱਚ ਇਹਦੇ।
ਛੱਡੀ।
ਬੰਦਾ ਹੋ ਜੂ 7 ਦਾ ਹੋਊਗਾ ਬੰਦਾ।
ਛੱਡੀ ਛੱਡੀ।
ਲੈ ਖੜਾ ਹੋ ਤੂੰ ਇੱਥੇ, ਖੜਾ ਹੋ ਅੱਗੇ।
ਖੜਾ ਲੈ ਲਾ।
ਇੰਨਾ ਬਹੁਤ
ਲੈ ਇੰਨਾ ਹੋਗਾ ਥੋੜਾ।
ਬਸ ਠੀਕ ਆ।
ਆ। ਆਹ ਰੇੜੇ 'ਤੇ ਖੜ ਕੇ ਮੇਰੇ ਸਿਰ ਬਰਾਬਰ ਆਉਂਦਾ।
ਫੇਰ ਦੇਖਤਾ ਤੂੰ।
ਠੀਕ ਆ, ਠੀਕ ਆ।
ਇੰਨਾ ਤਾਂ ਨਹੀਂ ਵਧਣ ਲੱਗਿਆ ਕੋਈ।
ਜ਼ਿਆਦਾ ਉੱਚੀ ਵੀ ਬੁਰੀ ਲੱਗਣੀ ਇਹ।
ਜੇ ਉੱਚੀ ਅੱਡੀ ਵਾਲੇ ਸੈਂਟਰ ਵਾਲਾ ਤਾਂ ਵੀ ਨਹੀਂ ਵਧਣਾ।
ਇਉਂ ਵੀ ਜ਼ਿਆਦਾ ਉੱਚੀ
ਉਹ ਵਿੱਚ ਮੈਂ ਤੈਨੂੰ ਤਾਂ ਕਹਿੰਦਾ, ਵਿੱਚ ਆਪਾਂ ਨੇ ਲਾਉਣਾ ਪੱਖਾ।
ਨੀਵੀਂ ਚ।
ਪੱਖਾ ਹੀ ਟੁੱਟ ਰਹੀ, ਉੱਚੀ ਉੱਚੀ ਆ ਉਹ ਦੇਖ।
8 3 11 ਫੁੱਟ ਹੋ ਗਈ।
3 ਫੁੱਟ ਦੀ ਥੋੜੀ ਆ ਉਹ।
ਉਹ 3 ਫੁੱਟ ਹੈ।
ਮਣੀ ਬਾਈ ਕਿੰਨੀ ਵਿੱਚੋਂ ਬਾਬਾ ਕੀ ਮਜ਼ਾ ਉਹ ਸੈਂਟਰ ਚੋਂ ਮਾਰ ਪੀ ਤਾਂ।
ਮਾਰ ਲਾ, ਮਾਰ ਲਾ, 9 ਫੁੱਟ ਪੱਖਾ ਰਹਿਣਾ।
ਦਾ ਕਿੰਨੇ ਫੁੱਟ ਆ?
2.5 ਹੈ, 2.5 ਹੈ।
6 8 ਹੋ ਗਏ ਤੇਰਾ, 8 ਤੇ 2 10 ਫੁੱਟ ਹੋ ਗਿਆ।
ਹਾਂ।
ਮੈਂ ਫਿਰ ਠੀਕ ਆ।
ਬਹੁਤ ਹੈ ਯਾਰ, ਥੋੜਾ ਕਿਤੇ।
10 ਫੁੱਟ 10 ਫੁੱਟ ਠੀਕ ਆ।
ਹਾਂ।
ਪੱਖੇ ਦੇ ਥੱਲੇ ਰਾੜ ਪਾਉਣੀ ਪੈਣੀ ਲੰਬੀ।
ਰਾੜ ਪੈਣੀ ਆ, ਉਹਦੇ ਨਾਲ ਨਾ ਵੱਜੇ ਬਸ, ਗੋਲ ਘੇਰੇ ਨਾਲ, ਉਹਦੇ ਨਾਲ ਬਸ, ਸਮਝਿਆ?
ਫਿਰ ਉਹੀ ਤਾਂ ਤੈਨੂੰ ਕਹਿਣਾ ਮੈਂ ਆ, ਮੈਂ ਜੇ ਹੁਣ ਕਿੰਨੇ ਫੁੱਟ ਦਾ ਇਹ ਪੱਖਾ, ਕਿ ਪੱਖਾ ਇਹਦੇ ਜਿਹੜੀ ਆ ਤੇਰੀ ਲੈਣ ਆ, ਪੱਖਾ ਇਹਦੇ ਬਰਾਬਰ ਚੱਲਣਾ।
ਇੱਥੇ ਨਹੀਂ ਚੱਲਣਾ ਪੱਖਾ ਯਾਰ।
ਜਿਹੜੀਆਂ ਆਹ ਪਲੇਟਾਂ ਹੈ ਬਾਈ, ਆਹ ਪਲੇਟਾਂ ਉੱਪਰ ਕਰ ਦਈਏ।
ਇੱਥੇ ਚੱਲ ਜੂਗਾ। ਉੱਪਰ ਕਰ ਲਾ ਪਲੇਟਾਂ।
ਇਹਨਾਂ ਪਰ ਰੱਖ ਕੇ ਵੈਲਡਿੰਗ ਕਰ ਦਿੰਦੇ ਆ।
ਹਾਂ।
ਹੈਨਾ?
ਠੀਕ ਹੈ।
ਸਪੋਰਟ ਠੀਕ।
ਪਿੰਡ ਭੁੰਡ ਨਹੀਂ ਵੜੂਗੀ।
ਪਿੰਡ ਪੁੰਡ ਨਾਲੇ ਵਧੀਆ ਮਜ਼ਬੂਤੀ ਹੋ ਜਾਊਗੀ।
ਹਾਂ।
ਚੀਰਾ ਚੂਰਾ ਕਾਹਨੂੰ ਦੇਣਾ।
ਨਾ ਨਾ ਨਾ, ਉਹਦੇ ਉੱਪਰ ਹੀ।
ਉੱਪਰ ਰੱਖ ਕੇ।
ਉੱਪਰ ਰੱਖ ਕੇ ਵੈਲਡ ਕਰੀਆਂ ਸਵਾਰ ਕੇ।
ਹਾਂ ਹਾਂ, ਬਾਹਰਲਾ ਪਾਸਾ।
ਸੱਬਲ ਲਿਆਵਾਂ?
ਬਾਹਰਲਾ ਪਾਸਾ ਪਲੇਨ ਦਿਖਾ ਦੇਣਾ।
ਸੱਬਲ, ਸੱਬਲ।
ਲਿਆ ਸੱਬਲ, ਚੌੜਾ ਕਰਨਾ ਜੇ ਤਾਂ।
ਚੌੜੇ ਤੇ ਕਰਨਾ ਹੀ ਹੈ, ਤਾਂ ਹੀ ਮਾਲ ਪਊਗਾ ਯਾਰ ਨਾਲ।
ਸੀਮੈਂਟ ਦਾ ਤਾਂ ਹੀ ਪੈਣਾ।
ਇੱਥੇ ਪੀਪੀ ਦੀ ਇੱਕ ਪੀਪੀ ਪਤਾ ਨਹੀਂ ਕਿੱਥੇ।
ਉਹ ਪਾਣੀ ਦੀ ਲੋੜ ਹੀ ਨਹੀਂ।
ਉਹ ਪਾਣੀ ਦਾ ਲੋੜ ਯਾਰ ਤੂੰ।
ਉਹ ਨਹੀਂ, ਤੂੰ ਲਿਆ ਤਾਂ ਸਹੀ ਯਾਰ, ਪੱਟ ਕੱਢ ਤੇ ਤਾਂ ਮੈਂ ਤੇਰੇ ਆਉਂਦੇ ਨੂੰ।
ਲੈ ਵੀ ਅੱਛਾ, ਖੁਸ਼ ਆ ਹੁਣ?
ਬਾਹੋਂ ਖੁਸ਼ ਹੈ।
ਲੱਗ ਗਿਆ ਤੈਨੂੰ ਏਸੀ?
ਹੁਣ ਐਸੀ ਹੁਣ ਕੰਬਲ ਲੈ ਕੇ ਪੈ ਕਰ ਰਹੇ ਆ ਰੋਜ਼। ਨਹੀਂ ਤਾਂ ਮਰਨ ਵਾਲਾ ਕੰਮ ਤਾਂ ਬਾਈ ਹੁਣ।
ਬੁਰਾ ਹਾਲ ਤਾਂ ਬਾਈ।
ਉਧਰ ਚ ਉਧਰ ਚੂੰਗੀ ਵਾਲਾ ਵੀ ਆ ਗਿਆ ਤਾਂ ਉਹ ਵਿਆਲੀ ਛੱਡੇ ਸੀ, ਉਹਨੂੰ ਹੱਥੇ ਨਾ ਲੱਗੇ ਉਹਨੂੰ।
ਬਾਪੂ ਵੀ ਕਰਤਾ ਏਸੀ ਵਾਲਾ ਅੱਜ।
ਗਰਮੀ ਬਹੁਤ ਸ਼ਾਮ ਨੂੰ।
ਹੱਥੇ ਹੀ ਖੜਾ ਤਾ ਪੈਪ ਗਰਮ ਹੋ ਗਏ। ਮੈਂ ਸ਼ਾਮ ਨੂੰ ਹੀ ਦੀ ਛਪੇ ਹੁਣ।
ਕਹਿੰਦਾ ਚਕਾ ਦੇ ਆ, ਹੱਥ ਲਾਇਆ ਅੱਗ ਵਰਗੇ ਪਏ ਪੈਪ।
ਹਾਂ, ਮੈਂ ਇਹਨਾਂ ਵੈਲਡਿੰਗ ਨਾ ਕਰਨੀ ਜਿੰਨੇ ਹੂੰ ਗਰਮ ਹੈ ਨਾ ਥੈਲਾ ਮੇਰੇ ਨੇੜੇ ਦਾ ਮਤਲਬ ਕਿ ਨੱਠ ਕੇ ਥੈਲੇ ਚੱਕੇ। ਮੈਂ ਤੂੰ ਛੱਡ ਦੇ ਇਹਨੂੰ ਇੱਥੇ ਹੀ, ਸ਼ਾਮ ਨੂੰ ਆਈ ਠੰਡੇ ਹੋਏ ਹੁਣ।
ਭਾਈ ਉਹ ਨਟ ਪਏ ਬੜੇ ਫੜਾਇਆ ਉਹ।
ਫੜਾਈ ਤੂੰ।
ਥੋੜਾ ਮੋੜਾ ਪੁੱਛ ਕੇ
ਕਿਹੜੇ ਆ?
ਉਹ ਜਮੀ ਛੋਟੇ ਜਿਹੇ ਪਏ ਉਹ ਦੇਖੋ ਆ ਭਾਲੇ। ਹਾਂ, ਆ ਪਰਾਂ ਨਹੀਂ ਛੋਟਾ ਨਾ, ਦੋ ਦੋ ਫਰੀ ਪਏ।
ਆ ਦੋ ਪਏ ਆ। ਲੈ, ਹੁਣ ਤਾਂ ਸਿਰ ਦੇ ਉੱਪਰ ਲਵਾਤਾ ਹੈ।
ਮੱਥੇ 'ਚ ਮਾਰਨੀ ਆ ਬਦਲ ਹੁਣ।
ਮੱਥੇ 'ਚ ਮਾਰਨੀ ਆ ਸਿੱਧੀ। ਹਾਂ,
ਤਾਰਿਆ ਪਾਣੀ ਛੱਡਿਆ ਮੋਟਰ ਦਾ?
ਚੱਲਦੀ ਆ। ਮੈਂ ਕਹਿੰਦਾ ਕੋਈ ਬੰਦਾ ਬੈਠਾ ਉੱਥੇ, ਪਤਾ ਨਹੀਂ ਕੌਣ ਬੈਠਾ।
ਬੈਠਾ ਬੱਚਾ ਚੱਲੀਏ ਆਪਾਂ ਉੱਥੇ ਨੂੰ ਲਾ ਕੇ ਫਿਰ ਨਹਾਈਏ ਯਾਰ।
ਬਾਹਰ ਹੁਣ ਮਾੜਾ ਚਲਾ ਕੇ ਚੱਲੀ।
ਇਹਦਾ ਰਾਤ ਰਾਤ ਵਾਲਾ ਕੰਮ ਆ, ਦੁਪਹਿਰੇ ਵਾਲਾ ਕੰਮ ਕੋਈ ਨਹੀਂ ਏਸੀ ਦਾ।
ਹੋਰ ਸਾਨੂੰ ਰਾਤ ਨੂੰ ਹੈ ਤੂੰ ਘਰੇ ਆਰਾਮ ਕਰਨਾ, ਦਿਨ ਦਾ ਕੰਮ ਨਹੀਂ ਸਾਡਾ।
ਦੁਪਹਿਰੇ ਮਾਤਾ ਮੋਟਰ 'ਤੇ ਚੱਲੋ।
ਨਹੀਂ, ਰਾਤ ਨੂੰ ਸਾਡੀ ਆਇਓ ਗਰਮੀ ਮੂੰਹ ਤੇ ਲੱਗ ਜਾਂਦੀ ਫਿਰ। ਫਿਰ ਦੋ ਘੜੀ ਆਰਾਮ ਕਰਨਾ।
ਰਾਤ ਨੂੰ ਜੇ ਨੀਂਦ ਪੂਰੀ ਹੋਈ ਵਧੀਆ, ਫਿਰ ਬੰਦਾ ਰਹਿੰਦਾ ਸਾਰੀ ਦਿਹਾੜੀ।
ਹੋਰ ਬਹੁਤ ਗਰਮੀ ਬਹੁਤ ਆ ਬਾਈ।
ਲੇਜ਼ਰ ਭਾਈ ਕਰਿਆ ਤੂੰ?
ਹੂੰ।
ਕਰਿਆ ਆ, ਫੇਰ ਜਾਣਾ ਹੁਣ ਇਹਨੇ।
ਚੱਲਦਾ ਕੰਮ ਲੇਜ਼ਰ ਦਾ ਪੂਰਾ?
ਵਧੀਆ ਚੱਲਦਾ ਐਨ, ਟੌਪ ਟੌਪ ਕੰਮ ਹੈ।
ਐਨ ਵਧੀਆ। ਹੋਰ ਦੱਸਿਓ ਭਾਈ ਜਿਹਨੇ ਕਰਾਉਣਾ ਹੋਇਆ ਬੰਨੇ ਜਿੰਨੇ।
ਹਲੇ ਜਾਣਾ ਮੈਂ 6-7 ਕਿੱਲੇ ਚੱਕਲਾਂ ਜਾਣਾ ਰਾਮਗੜ੍ਹ ਕਰਨ, ਜਿੱਥੇ ਕਿਸੇ ਨੇ ਕਰਾਉਣਾ ਹੋ ਲਾਇਕ ਬਾਤ ਕਰ ਦਿਆਂਗੇ।
ਦੱਸ ਦਿਓ ਭਾਈ ਜੇ ਕਿਸੇ ਨੇ ਕਰਾਉਣਾ ਹੋਇਆ ਲੇਜ਼ਰ।
ਚੱਲੀ ਜਾਂਦਾ ਕੰਮ ਵਧੀਆ ਐਨ।
ਚੱਲੀ ਜਾਂਦਾ ਸੋਹਣਾ।
ਆਪਣਾ ਤੋਰੀ ਫੁਲਕਾ ਵਧੀਆ ਬਸ।
ਹਾਂ,
ਹਲੇ ਵੀ ਤੋਰੀ ਫੁਲਕਾ ਹੀ ਆ।
ਤੋਰੀ ਫੁਲਕਾ ਹੀ ਹੈ।
ਆਪਾਂ ਨੂੰ ਕਿਹੜਾ ਕੋਈ ਤਾਮਾ ਥਲੀ।
ਹਾਲੇ ਤਾਂ ਦੇਣਾ ਹੈ, ਦੇਣੇ ਦਿਖਦੇ ਆ ਉਹਦੇ। ਤੋਰੀ ਫੁਲਕਾ ਹੀ ਹੈ ਹਲੇ।
ਵਧੀਆ ਚੱਲੀ ਜਾਂਦਾ ਕੰਮ ਬਸ। ਇਹਦਾ ਕਿਹੜਾ ਐਂ ਕੰਮ ਹੈ ਯਾਰ ਵੀ ਹੁਣ ਸੀਜ਼ਨ ਲਾ ਕੇ ਖੜ ਜਾਣਾ, ਤਾਂ ਚੱਲੀ ਜਾਂਦਾ 12 ਮਹੀਨੇ ਦਿਨ।
ਇਹਦਾ ਚੱਲੀ ਜਾਂਦਾ 12 ਮਹੀਨੇ ਦੀ, ਇਹਨੂੰ ਲੋੜ ਹੁੰਦੀ ਹੈ ਕਿ ਨਹੀਂ?
ਹਾਂ, ਅਗਲਾ ਕਰਾਈ ਜਾਂਦਾ ਏ, 2 4 5 7 ਦਿਨ ਬਾਅਦ ਕੰਮ ਆਈ ਜਾਂਦਾ ਇਹਦਾ, ਕਿਉਂਕਿ ਆਪਣੇ ਪਪੂਲਰ ਬਹੁਤ ਪੱਟ ਹੁੰਦਾ ਏਰੀਆ, ਪਪੂਲਰ ਬਹੁਤ ਪੱਟ ਹੁੰਦਾ ਆਪਣੇ ਏਰੀਏ 'ਚ।
ਹੋਰ ਕੀ। ਜੇ ਇੱਕ ਦਿਨ ਖੜ ਗਿਆ, ਦੂਏ ਦਿਨ ਆ ਜਾਂਦਾ ਬਸ। ਜਿੱਦਣ ਖੜਦਾ ਉਹਦਾ ਆਪਣਾ ਕਰਿਆ ਜਾਂਦੇ ਆ।
70 ਘੰਟੇ ਲਾਤੇ, 60, ਹਾਂ 70 ਘੰਟੇ ਦੇ ਗੇੜ ਹੋ ਜਾਣਾ ਅੱਜ।
ਠੀਕ ਆ, ਵਧੀਆ ਫਿਰ ਤਾਂ।
ਠੀਕ ਹੈ।
ਵਿੱਚ ਆਪਣਾ ਪਾ ਕੇ 20,000 ਰੁਪਈਆ ਦਾ ਤਾਂ ਮੈਂ ਆਪਣਾ ਕੰਮ ਕਰਤਾ।
ਆਹ ਸੇਵਿੰਗ ਹੋ ਗਈ ਉਹ ਵੀ ਹੈ।
ਠੇਕੇ ਠੁਕੇ ਵਾਲੀ ਸਾਰੀ ਪੱਧਰੀ ਕਰਤੀ।
ਔਰ ਠੇਕੇ ਠੂਕੇ ਵਾਲੀ ਜ਼ਮੀਨ ਸਾਰੀ ਚੱਕ ਲਈ,
ਠੇਕੇ ਠੁਕੇ ਬਹੁਤ ਸਭ ਚੱਕ ਕਰਤੇ ਆ ਲੋਟ।
ਕਦੇ ਕਰਾਇਆ ਹੀ ਨਹੀਂ ਤਾਂ ਪੈਸੇ ਦੇਣੇ ਦੁੱਖ ਦੁੱਖ।
ਆਏ ਆ ਯਾਰ, ਪਾਣੀ ਦਾ ਬਚਤ ਬਹੁਤ ਹੈ ਫਿਰ ਜਨਰੇਟਰ। ਜੇ ਕੋਈ ਖੁੰਝੇ ਮੈਂ ਇੰਨਾ ਪਾਣੀ ਖੜਦੀ ਹੈ, ਫਿਰ ਪਾਣੀ ਖਪਤੇ ਆ ਉਹ। ਦੂਏ ਪਾਸੇ ਇੰਨਾ ਖੜਨਾ, ਹੁਣ ਇੱਕ ਸਾਰ ਪਾਣੀ ਖੜਨਾ ਸਾਰਾ, ਇਹਦਾ ਫਾਇਦਾ ਹੀ ਹੈ।
ਹੂੰ।
ਬਾਕੀ ਬਾਈ ਨੇੜੇ ਤੇੜੇ ਸਾਡੇ 10-20 ਕਿਲੋਮੀਟਰ ਤੱਕ ਕੋਈ ਚੱਕਰ ਨਹੀਂ
ਆ
ਹਾਂ,
ਆ 10 ਕਿਲੋਮੀਟਰ ਤਾਈਂ ਕੋਈ ਚੱਕ ਦਾਂਗੇ।
ਵੀ ਅਸੀਂ ਆ ਜਾਊਗੇ ਭਾਈ, ਚੱਕ ਦਿਆਂਗੇ ਫੱਟੇ।
ਆ
ਨੰਬਰ ਬਾਪੂ ਦਾ ਦੇ ਦੇ, ਬਾਪੂ ਨੂੰ ਫੋਨ ਕਰ ਲਿਓ, ਇਹੀ ਕਰਦਾ ਕੰਮ।
ਬੋਲ ਭਾਈ ਨੰਬਰ ਅੱਛਾ ਆਪਣਾ।
ਲੈ ਤੂੰ ਨੰਬਰ ਆਪਣਾ ਬੋਲ,
ਨਾ ਨਾ, ਮੇਰੇ ਤਾਂ ਪਤਾ ਹੀ ਨਹੀਂ ਲੱਗਦਾ ਟਰੈਕਟਰ
ਬੋਲ ਭਾਈ ਨੰਬਰ ਆਪਣਾ।
ਮੈਂ ਤੈਨੂੰ ਕਰੂੰਗਾ, ਫਿਰ ਅਗਲੇ ਨੂੰ ਤੂੰ ਦੱਸੂਗਾ।
ਦਾ। ਕੋਈ ਗੱਲ ਨਹੀਂ, ਮੈਨੂੰ ਕਿਆ ਕਹਿੰਦਾ ਤੂੰ ਹਾਮੀ ਭਰਦੇ ਬਸ ਵੀ ਕਰ ਜਾਣਾ ਜੀ।
ਠੀਕ ਹੈ।
ਲੱਗੇ ਤੂੰ ਆਪਣਾ ਬੋਲਦੇ, ਬਾਪੂ ਦਾ ਬੋਲਦੇ।
ਚਾਚੇ ਬਸ ਭਾਈ।
ਮੇਰਾ ਹੈਗਾ ਭਾਈ 9592125006।
9592125006।
6।
ਠੀਕ ਹੈ ਭਾਈ, ਕਰ ਲਿਓ ਭਾਈ ਕੰਟੈਕਟ।
ਹੋਰ ਕਿਆ,
ਕੰਟੈਕਟ
ਆਸ ਵੀ ਤਾਂ ਪਤਾ ਹੀ ਹੋਣਾ ਹੈ।
ਜੇ ਨਹੀਂ ਮਿਲਿਆ ਭਾਈ ਮੈਨੂੰ ਕਰ ਲਿਓ 9501808202 ਕਰ ਲਿਓ ਮੈਨੂੰ।
ਪਹਿਲਾਂ ਮੈਨੂੰ ਫੇਰ ਇਹਨੂੰ ਹੈਂ, ਜੇ ਨਾ ਮਿਲੇ ਇੱਕ ਫਿਰ ਕੀ ਚਾਹੀਦਾ ਵੀ ਤੂੰ ਵੀ ਦੱਸ ਦੇ ਬੜਾ ਤੀਆ।
ਜੇ ਨਾ ਮਿਲੇ ਚਾਚੇ ਦਾ ਫਿਰ ਤਾਂ ਮੈਨੂੰ ਕਰੋ
ਮੇਰਾ 7696750169।
7696750169 ਕਰ ਲਿਓ ਬਾਈ ਜੀ।
ਹਾਂ
ਜਿਹਨੂੰ ਬਾਈ ਬੰਦਾ ਫੋਨ ਉਹੀ ਕਰਿਓ ਜਿਹਨੇ ਬਾਈ ਲੇਬਰ ਕਰਾ ਕਰਾਉਣਾ,
ਹਾਂ, ਆਏ ਨਾ ਬੀਜੀ ਕੰਮ ਸਾਡਾ ਬਹੁਤ ਹੈ ਕੰਮ
ਕਿਤੇ ਸਵਾਦ ਨਾਲ ਸਵਾਦ ਲਈ ਜਾਇਓ ਕਿਤੇ। ਦੁਨੀਆ ਸਵਾਦ ਦੀ ਪੱਟੀ ਬਹੁਤ ਆ।
ਬਾਗੜ ਵੀ 8 ਫੁੱਟੀ ਆ।
ਹਾਂ,
ਹੈ ਵੀ 8 ਫੁੱਟਾ ਬਾਈ।
ਇਹ ਥੋੜਾ ਭਾਈ ਗੇੜਾ ਵੱਜਦਾ 7 ਗੇੜਿਆਂ ਬਾਅਦ ਇੱਕ।
ਲਵਰ ਰਾਤ ਵੀ ਮਿੰਟ ਦਾ ਫਰਕ ਪੈਂਦਾ ਕਿਲੇ ਮਗਰ ਪੈਂਦਾ ਵੀ ਲੈਣਾ ਫੇਰ
ਹਾਂ
ਮਿੱਟੀ ਬਹੁਤ ਜਾਂਦਾ ਟਰੈਕਟਰ ਬੜਾ ਏ।
ਮਿੱਟੀ ਧੱਕੇ ਜਾਈ ਜਾਂਦਾ ਫਿਰ ਹਾਥੀ ਮੰਗਣਾ ਕਿਹੜਾ ਸਲਿੱਪ ਕੱਢਣਾ ਹੋਰ ਮੇਰੇ।
ਲਓ ਵੀ ਅੱਜ ਕੋਲੇ ਖੜੂਗਾ ਹੁਣ ਉਹਦੇ। ਸੇਕ ਲਾ ਸੇਕ ਲਾ ਸੇਕ ਲਾ।
ਨਜ਼ਾਰਾ ਹੀ ਆ ਗਿਆ।
ਗਰੀਂਦਰ ਆਇਆ, ਚੱਲ ਪਿਆ ਸੀ। ਠੰਡੀ ਹਵਾ ਮਾਰਦਾ ਬਹੁਤ।
ਪਹਿਲੇ ਚਲਾਉਣ ਲੱਗੇ ਜਨਰੇਟਰ ਹਟ ਕੇ ਜਨਰੇਟਰ ਚਲਾਇਆ ਹੁਣ।
ਉਹਦੇ ਨਾਲ ਵੀ ਜ਼ਿਆਦਾ ਹਵਾ ਮਾਰਦਾ ਬਲੋਰੀ ਦਾ।
ਅਰੇ ਰਾਤ ਨੂੰ ਵੀ ਘੰਟਾ ਪਹਿਲਾਂ ਆ ਕੇ ਆਏ ਹੱਥ ਸੇਕਣੇ ਦਾ।
ਨਾ ਦਿਨ ਭਰ ਚਲਾਉਣਾ ਨਹੀਂ, ਰਾਤ ਨੂੰ ਚਲਾਉਣਾ ਇਹ, ਦਿਨ ਭਰ ਇੱਕ ਅੰਦਰ ਚੱਲਦਾ। ਠੀਕ ਨਹੀਂ?
ਚਲੋ ਜੀ ਬਾਈ,
ਮਹਾਰਾਜ ਕਿਰਪਾ ਰੱਖੇ, ਬਰਕਤਾਂ
ਚੱਲੀ ਜਾਵੇ ਕੰਮ।
ਲਾਈਟ ਭੱਜ ਗਈ ਇੱਧਰ ਜਿਹੜੇ
ਰੱਖੇ, ਦਸਾਂ ਨਾਵਾਂ ਦੀ ਕਿਰਤ 'ਚ ਬਰਕਤਾਂ ਰੱਖੇ ਹੈ ਬਈ, ਦਸਾਂ ਨਾਵਾਂ ਦੀ ਕਿਰਤ 'ਚ ਬਰਕਤਾਂ ਰੱਖੇ ਬਸ ਮਹਾਰਾਜ।
ਇਹ ਜਵਾਨ ਹੋਇਆ।
ਚੱਲ ਏਸੀ ਲੱਗ ਗਿਆ ਭਾਈ।
ਚੱਲ ਬੰਦ ਕਰ ਉਹਨੂੰ।
ਚੱਲ ਓਏ,
ਓਏ, ਇਹਦੇ ਪਰ ਨਾ ਪੈਰ ਰੱਖ ਲੈਣਾ, ਬਹੁਤ ਮਹਿੰਗਾ ਇਹ।
ਮੈਂ ਤਾਂ ਸਾਰਦਾ ਹੀ ਤਾਂ ਇਹ ਨਹੀਂ ਹਟੇ ਅੱਗੇ।
ਖੋਲ ਅੰਦਰ।
ਮੈਂ ਤਾਂ ਕਹਿੰਦਾ ਮੈਂ ਕੂਲਰ ਜਿਹਾ ਨਹੀਂ ਚੱਲਦਾ ਬਥੇਰਾ ਹੈ।
ਮੈਂ ਸਾਰਾ ਦਿਨ ਕਮਾਉਂਦੇ, ਮੈਂ ਤੁਸੀਂ 2 ਘੰਟੇ ਏਸੀ ਚ ਪਹਿਲੇ ਕਰੂੰਗਾ ਰਾਤ ਨੂੰ।
ਚਲੋ ਭਾਈ ਮਿਲਦੇ ਆ, ਚਲੀਏ ਮੋਟਰ ਫਿਰ।
ਚੱਲੀਏ, ਚਲੋ ਨਹਾਈਏ ਬਈ।
ਪੈਪ ਦੇ ਕੋਲ ਮਿੱਟੀ ਪਾ ਦਿਓ ਟਰਾਲੀ।
ਲੈ ਬਾਈ ਬਣਾਤਾ ਲੈਵਲ।
ਲੈਵਲ ਲੱਗੇ ਕੱਢਣ।
ਆ ਲੱਗੇ ਲੈਵਲ
ਹਾਈਟ ਕਿ ਰੱਖੀ? ਹਾਈਟ 8 ਫੁੱਟ ਰੱਖੀ ਬਾਈ ਦੀ।
8 ਫੁੱਟ।
8.25 ਫੁੱਟ।
8
ਚੱਕ ਹੋਣਾ ਉਹਦੇ ਵਿੱਚ।
8 ਉਹ 8 ਹੈ ਕਿ 8.25 ਹੈ?
8 ਹੈ ਪੂਰੀ ਸਵਾ 8
8 ਰੱਖਣੀ ਤਿਆਰ ਪੂਰੀ।
ਥੱਲੇ ਪਾਇਪ ਰੱਖਤਾ ਸਾਰਾ
8.25 ਆ।
ਥੱਲੇ ਉੱਚਾ ਹੋ ਜਾਣਾ ਮਰ ਜਾ ਇਹ।
8 ਤਿਆਰ ਹੋ ਜਾਣੀ।
ਠੀਕ ਹੈ।
8 ਤਿਆਰ 8 ਹੋ ਜਾਣੀ ਹੈ।
ਹਾਂ ਕਿਆ ਕਰਾਂ?
ਇਹ ਥੱਲੇ ਥੱਲੇ ਮਿੱਟੀ ਮੁੱਟੀ ਪਾ ਦਿਓ ਕੁਛ।
ਉਹ ਰੋੜੇ ਜਾ ਕੇ, ਰੋੜੇ ਮਿੱਟੀ ਨਾਲੋਂ
ਇੱਕੋ ਦੇਖਦਾ ਕਿੰਨਾ ਕੁ ਚੱਕ ਹੁੰਦਾ।
ਚਾਰ ਰੋੜੇ ਪਾ ਦਿਓ। ਹੈ ਲਾ ਡਲ ਥਾਲੀ ਚੱਕ ਲੈ, ਪਾਣੀ ਘੱਟ ਹੈ ਇਹਦੇ।
ਰੋੜੀ ਚੱਕ ਲੈ ਰੋੜੇ।
ਮਿੱਟੀ ਪਾ ਦੇ, ਰੋੜਿਆਂ ਦਾ ਕਿਆ ਏ,
ਹਾਂ ਰੋੜਾ ਪਾ ਦੋ।
ਪਾਣੀ ਸਾਲਾ ਭਰ ਲੈਣਾ ਤਾਂ ਹੋਰ
ਚਾਰ ਉਂਗਲੇ ਜਾਣਾ ਸਿੱਧਾ ਉੱਪਰ ਨੂੰ ਉਹਦੇ ਨਾਲ।
ਬਸ ਬਸ ਆ ਗਿਆ, ਆ ਗਿਆ, ਕੋਲੇ ਆ ਗਿਆ।
ਯਾਰ। ਕਿੱਥੇ ਆ ਗਿਆ ਯਾਰ?
ਉਹ ਆ ਗਿਆ, ਖੜਾ ਕੇ ਰੱਖੇ ਨੂੰ।
ਹਾਂ
ਪਾਣੀ ਤਾਂ ਉੱਪਰ ਫਿਰਦਾ ਸੋਨੀ।
ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ, ਚੱਕ ਹੋਣਾ।
ਛੱਡ ਰੋੜੇ ਇੱਟ ਥੱਲੇ,
ਮੈਂ ਮਿਲਾਉਣਾ, ਤੈਂ ਦੇਖਣਾ ਹੈ।
ਆਹੋ ਫੇਰ ਰਹਿਣ ਦੇ।
ਉਹ ਮਿੱਟੀ ਕਾ ਛੱਡਦਾ
ਯਾਰ ਮਿੱਟੀ ਉਹ ਗਿਰਨੀ ਹੈ।
ਉਰੇ ਸਹੀ ਆ,
ਉਹ ਗੇਰ ਲੈ, ਗੇਰ ਲੈ, ਕੋਈ ਨਾ।
ਉਰੇ ਸਹੀ ਹੈ ਸੋਨੀ।
ਤਬਾਹੀ ਹੋਣੀ ਮਿੱਟੀ ਦੀ ਬਾਅਦ ਚ।
ਚੱਕ ਪੈਰ ਚੱਕ।
ਖੜ ਜਾ ਖੜ ਜਾ।
ਮਿੱਟੀ ਦੇ
ਉਰੇ ਸਹੀ ਆ।
ਇੱਕ ਮਿੰਟ ਰੁਕ ਜਾ, ਰੁਕ ਜਾ।
ਪੈਪ ਗਾਲ ਦੇਣਾ।
ਉਹ ਵੀ ਤਾਂ ਮਿੱਟੀ 'ਚ ਆ ਪੈਪ।
ਸੁੱਕਾ ਹੁਣ ਕਰ ਸਹੀ।
ਥੱਲੇ ਗਿਰਦੀ ਮਿੱਟੀ ਕੇ ਉੱਪਰ ਗਿਰਦੀ ਉਹਦੇ।
ਦੇਖੀ ਮੈਂ ਤੁਹਾਨੂੰ ਦਿਖਾਉਂਗਾ।
ਮਿੱਟੀ ਦੇ ਪਏ
ਕਹਿੰਦਾ ਮਿੱਟੀ ਦੇ ਪੈਪ ਕਰ ਦੇਣਾ, ਥੱਲੇ ਵੀ ਤਾਂ ਮਿੱਟੀ 'ਚ ਖੜਾ ਹੋ।
ਅਰੇ ਆਹ ਗਾਲਣਾ ਹੀ ਹੈ ਨਾ।
ਬਸ ਠੀਕ ਹੈ, ਅੱਧਾ ਕੁ ਇੰਚ ਉੱਚਾ ਹੋਇਆ ਇਹ।
ਦੱਬ ਦੇ ਥੱਲੇ ਨੂੰ।
ਤੁਸੀਂ ਬੰਦ ਜ਼ਿਆਦਾ ਕਰੀ ਕਰ।
ਉਹ
ਬਸ ਬਸ, ਹੋ ਗਿਆ, ਜ਼ਿਆਦਾ ਹੋ ਗਿਆ।
ਬਸ ਬਸ ਬਸ।
ਆ ਨਾਲੀ ਫੜ ਕੇ ਰੱਖੀ ਹਰਸ਼ਵੀਰ, ਨਾਲੀ ਗੱਭੇ ਤੇ ਫੜ ਲਈ, ਹਿੱਲੇ ਨਾ।
ਹਰਸ਼ ਫੜੀ ਮੜੇ, ਹਿੱਲੇ ਨਾ ਪਾਉਣ ਵਾਲੀ। ਪਾਣੀ ਭਰ ਲਾ ਥਾਲੀ ਚ ਯਾਰ, ਹੋਰ ਸੋਚ ਤੂੰ ਵੀ।
ਪਾਣੀ ਮੁੱਲ ਵਿਕਦਾ।
ਹੋਰ
ਪੰਜਾਬ ਆ, ਰਾਜਸਥਾਨ ਥੋੜ੍ਹਾ ਇਹ।
ਹੁਣ ਗਰਮੀ ਆ, ਹੁਣ ਪਾਣੀ ਉੜ ਗਿਆ ਭਾਫ ਬਣ ਕੇ।
ਇਹ ਹਿੱਲੀ ਜਾਂਦਾ ਪਾਣੀ, ਨਾਲ ਹੀ ਭਰ ਲਿਆ ਤੂੰ ਯਾਰ।
ਠੀਕ ਆ, ਥੱਲੇ ਦੱਬ ਹੋਣਾ ਥੋੜਾ ਜਿਹਾ।
ਸੁੱਕੇ ਨਾਲੀ ਭਰ।
ਦਵਾਈ ਭਰ ਲੈ ਇਹਨੂੰ। ਮੈਂ ਭਰ ਲਿਆ ਬਾਈ ਪਾਣੀ ਫਿਰ ਪੀਪੀ।
ਉਹ ਚੱਠੇ 'ਚ ਭਰ ਕੇ ਲੈਣ ਵਾਲੀ ਆ।
ਜਾਇਆ ਉਹ ਯਾਰ।
ਲੈ
ਉਹ ਲਿਆ ਉਰੇ ਫੜਾ ਯਾਰ,
ਆ ਦੇ ਭਾਈ ਪੀਪੀ ਯਾਰ,
ਪੂਰੀ ਬਸ ਹੋ ਗਈ ਆ।
ਇਹਨਾਂ ਦੇ ਟੁੱਟੇ ਬਥਾਲੇ ਮੈਨੂੰ ਫੜਾ।
ਆ ਦੇ ਪੀਪੀ ਬਾਈ।
ਫੜਾ ਉਰੇ।
ਪੀਪੀ ਲਿਆ ਬਸ ਜਾ।
ਨਾਲੀ ਭਰ ਲਾਉਣੀ ਪੈ ਤਾਂ।
ਸੁੱਖਾ ਵੀ ਬਸ
ਹੋ ਗਿਆ ਟੁੱਟੇ ਹੋਈ ਹੈ।
ਸਾਰਾ ਤਾਂ
ਭਾਈ ਸਾਰਾ ਦਿਨ ਧੁੱਪ ਕੱਢ ਕੇ ਆਇਆ ਸਿਰ ਪਰ ਨੂੰ, ਆ ਕੇ ਫਿਰ ਪੈਪ ਕੱਢਣੇ।
ਹਾਂ।
ਉਹ ਠੀਕ ਆ ਇੰਨਾ ਯਾਰ।
ਬਾਕੀ
ਸੈਂਟਰ ਚ ਚਾਈ ਹੋ ਜਾਣੀ, ਪੱਖਾ ਲੱਗੂਗਾ ਨਹੀਂ, ਹੱਥ ਨਹੀਂ
ਬਹੁਤ ਆ।
ਲੱਗ ਜਾਣਾ।
ਲੱਗੂਗਾ ਹੈ।
ਠੀਕ ਆ, ਹਾਂ ਮੈਂ ਤੈਨੂੰ ਇਹੀ ਕਹਿੰਦਾ 8 ਫੁੱਟ ਠੀਕ ਆ, ਤੂੰ 6 ਫੁੱਟ ਕਹੀ ਜਾਂਦਾ।
ਇਹ ਤਾਂ ਇੱਧਰ ਹੀ ਧੁੱਪ ਧੁੱਪ ਕਰਕੇ ਕਹਿੰਦੇ ਆ ਇਹ।
ਕਿਉਂਕਿ ਬਾਈ ਬਾਕੀ ਤੂੰ ਸਲਾਹ ਆਪਣੀ ਬਈ ਉੱਚੀ ਰੱਖਣੀ ਕਿ ਨੀਵੀਂ
ਉਹ ਬਾਈ ਅਸੀਂ ਨਾ ਹਰਾ ਜਿਹਾ ਕੱਪੜਾ,
ਉਹ ਛੇੜੀ ਨਾ, ਉਹ ਛੇੜੀ ਨਾ।
ਰੱਖਣੀ ਹੈ?
ਅਸੀਂ ਹਰਾ ਜਿਹਾ ਕੱਪੜਾ ਲਾ ਲੈਣਾ।
ਉਹ ਦੇਖੀ ਸਲਾਹ
ਜੋ ਮਰਜ਼ੀ ਭਾਈ ਅੱਜ
ਜੇ ਉੱਚੇ ਰੱਖ ਲਿਆ ਤਾਂ ਪੱਖੇ ਦੀ ਹਵਾ ਨਹੀਂ ਆਉਣੀ।
ਹੂੰ
ਫਿੱਟ ਕਰਾਓ।
ਠੀਕ ਆ, ਨੀਵੀਂ ਇਹਦੀ ਹੁਣ ਡੂੰਘਾਈ ਹੈ ਤੇ ਹੈਗੀ ਇੰਨੀ ਕੁ, ਆਹ ਦੇਖ।
ਹਾਂ
ਉਹ ਲਿਪਣੀ ਵੀ ਆ ਇਹ ਵਿੱਚ ਵਿੱਚ ਦੇ ਨਾ ਇੱਥੇ
ਹੈ।
ਇਹ ਕਹਿੰਦੇ ਚੌਂਤਰਾ ਵੀ ਬਣਾਉਣਾ ਦੋ ਰਦਿਆਂ ਦਾ ਤੇ।
ਥੱਲੇ
8 ਫੁੱਟ ਰੱਖਿਆ ਯਾਰ ਸੁੱਕੀ ਆ, ਆਹ 8 ਫੁੱਟ ਆ,
ਅੱਛਾ।
ਖਾ ਕੇ ਕੁੜੀ ਗਲਾਸ ਉੱਚੀ
ਚੌਂਤਰਾ ਗੋਲ
8.25 ਕਰਿਆ, ਇਹਦੇ ਬਾਅਦ ਉੱਪਰ ਪੈਣਾ ਭਰਤੀ ਤੇ
ਤੂੰ ਕਹਿੰਦੇ ਆ।
ਹੂੰ।
ਦੋ ਰਦੇ ਮੰਨ ਲਾ ਇਹਨਾਂ ਨੂੰ ਉੱਚਾ ਹੀ
8 ਫੁੱਟ ਪਰ
ਭਰਤ ਕਿੰਨਾ ਕੁ ਪਾਉਣਾ?
ਚੱਕ ਲੈਣਾ।
ਉਹ ਇੱਟਾਂ ਲਾਉਣੀਆਂ,
ਆਹੋ,
ਦੋ ਰਦਿਆਂ ਦਾ ਯਾਰ।
ਮਤਲਬ ਪੂਰੀ 8
ਠੀਕ ਆ ਫਿਰ ਇੰਨਾ ਕੁ।
ਇੱਕ ਸਟੈਪ ਜਿਹਾ ਬਣ ਜੂ ਪੌੜੀ ਵਾਲਾ।
ਫੁੱਟ ਪਰ ਤੇਰੀ ਛੰਨ ਪੈ ਜਾਣੀ ਹੈ ਪੂਰੀ।
ਹਾਂ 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 ਹਾਂ
ਮੀਂਹ ਕੀਣੀ ਚ ਨਹੀਂ ਪਾਣੀ ਥੱਲੇ ਲੰਘ ਜਾ ਕਰਨਾ।
ਹਾਂ।
ਉਹ ਚੱਕ ਦੂੰਗੇ ਥੋੜਾ ਜਿਹਾ।
ਉਹ ਥੱਲੇ ਲਿਪਣੀ ਬਸ, ਗੱਲ ਮੁੱਕ।
ਠੀਕ ਆ ਜੀ। ਤੂੜੀ ਤੂੜੀ
ਦੇਖ ਲੂੰਗੇ ਹੁਣ ਦੇਖੂਗੇ।
ਆਲੇ ਦਾਲੇ ਸੁੱਖੀ ਗੈਂਦੇ ਦੇ ਫੁੱਲਾਂ ਦੀ ਜ਼ਿੰਮੇਵਾਰੀ ਤੇਰੀ, ਖਿਲਣੇ ਚਾਹੀਦੇ ਚਾਰੇ ਪਾਸੇ।
ਲੈ
ਉਹ ਥੱਲੇ ਜਾ ਦੋ ਦੋ ਇੱਟਾਂ ਲਾ ਕੇ ਉੱਚਾ ਕਰ, ਕੋਈ ਚੱਕਰ ਨਹੀਂ।
ਹਾਂ, ਇੱਕ ਇੱਕ ਇੱਟ ਯਾਰ, ਐ ਐ ਗਲਾਈ ਚ ਇੱਕ ਇੱਟ ਲਾਉਣੀ, ਇੱਕ ਇੱਟ ਐ ਐ ਵਾਲੀ ਪੈਮੀ ਐ ਐ ਗਲਾਈ ਦਵਾ ਦੇਣੀ।
ਹੂੰ
ਖੜ ਜਾ ਗਾਂ ਨੂੰ ਪਹਿਲਾਂ ਸਰਪੰਚ ਨੂੰ ਕਹਿਣਾ ਭਾਈ ਸਾਨੂੰ ਕੋਠੀਆਂ ਤੇ ਦੇ ਲਿਆ ਕੇ, ਸਾਡੇ ਪਿੰਡ ਮਤ ਲੱਗੇ ਸਾਡੇ ਤੇ ਲਾ ਦੇ।
ਸਾਡੀ ਵੋਟ ਪੱਕੀ।
ਹਾਂ ਹੈ
ਪੱਥਰ ਵਾਲੇ ਬੈਂਚ 'ਚ ਚੱਕ ਲੈ ਥੋੜਾ ਜਿਹਾ ਤੇ। ਪੱਥਰ ਵਾਲੇ ਬੈਂਚ 'ਚ
ਅਸੀਂ ਕੁਰਸੀਆਂ ਲਿਆਉਣੀਆਂ ਦੂਈਆਂ।
ਪੱਥਰ ਦੇ ਬੈਂਚ ਸੁੱਕੇ ਤੇ ਬਣਾ ਦੇਣੇ ਹੈ ਸੁੱਖੇ,
ਆ ਬਣੇ ਬਣਾਏ ਮਿਲ ਜਾਂਦੇ ਆ।
ਹੈ।
ਪੱਥਰ ਦਾ ਬੈਂਚ
ਬਣ ਜਾਂਦੇ ਆ।
ਹਾਂ ਹਾਂ, ਬਣ ਜਾਂਦੇ ਉਹ ਤਾਂ।
ਬਣਾ ਦੇਣੇ ਨੇ।
ਮੈਂ ਕੁਰਸੀ ਵੀ ਤਿਆਰ ਕਰ ਦੂੰਗਾ ਜਿਹੜੀ ਉੱਥੇ ਪਈ ਆ।
ਉਹ ਬਾਈ ਪੱਕਾ ਕੰਮ ਨਹੀਂ ਕਰਨਾ, ਹੱਦ ਹੋ ਗਈ।
ਹੈ
ਪੱਕਾ ਕੰਮ ਨਾ ਕਰੋ, ਕੀ ਵੇ ਮੰਜਲਾਉਣਾ ਪੈ ਜਾਂਦਾ ਵਿੱਚ।
ਨਹੀਂ, ਕੁਰਸੀ ਚੱਕਵੇਂ ਚੱਕਵੇਂ ਵਾਲਾ ਕਰਨਾ।
ਉਹ ਨਹੀਂ, ਉਹ ਮੰਜੇ ਹੀ ਡਾਉਣੇ ਆ, ਮੰਜੇ ਵਾਲਾ ਨਜ਼ਾਰਾ, ਦੋ ਮੰਜੇ ਰੱਖ ਲੈਣੇ ਲਿਆ ਕੇ।
ਮੰਜਾ ਹੀ ਠੀਕ ਆ ਵਿੱਚ ਤਾਂ, ਕੁਰਸੀਆਂ ਲਿਆਵਾਂ ਕੋਈ ਚੱਕਰ ਨਹੀਂ, ਪਰ ਪੱਕਾ ਕੰਮ ਨਹੀਂ ਕਰਨਾ ਹੈਗਾ।
ਮੈਨੂੰ ਜਿੱਥੇ ਤੱਕ ਲੱਗਦਾ ਵੀ ਛੰਨ ਹੋਰ ਬਣਾਉਣੀ ਪੈਣੀ ਆਪਾਂ ਨੂੰ ਬੜੀ।
ਲੈ ਜੀ ਦੇਖੀ।
ਕਾਹਦੇ
ਆ ਤੇ
ਠੀਕ ਉਹਨੇ, ਠੀਕ ਆ ਸੋਨੀ।
ਬੰਦੇ ਬਹੁਤ ਆਉਣ ਲੱਗ ਜਾਣੇ ਫਿਰ ਛੰਨ ਦੇ।
ਤਾਂ ਗੱਡੀ ਵਾਂਗੂ ਡਬਲ ਸਟੋਰੀ ਕਰ ਦੇਣੀ ਅਸੀਂ।
ਅੱਧਾ ਇੰਚ ਉੱਚਾ ਹੈ,
ਉਹ ਅੱਧੇ ਪੌੜੀ ਦੇ ਉੱਪਰ
ਹੈ
ਅੱਧਾ ਇੰਚ
ਹਾਂ, ਤੇ ਉੱਪਰ
ਅੱਧਾ ਇੰਚ ਦੱਬ ਦੋ ਥੱਲੇ ਨੂੰ, ਮਾਰ ਚੱਕ ਕੇ ਮਾਰ ਥੱਲੇ ਨੂੰ।
ਨਹੀਂ ਉਹਨਾਂ ਨੂੰ ਥੋੜੀ ਕੱਢੀ
ਤੂੰ ਖੜ ਜਾ।
ਆ ਦੇਖਿਓ ਉਹ ਆ
ਇਹਨੂੰ ਚੱਕ ਕੇ ਥੱਲੇ ਮਾਰੀ ਆ,
ਇੰਨਾ ਕੁ ਤੁਸੀਂ ਵੜਦੀ
ਪੈਵੇ ਚੱਕ ਕੇ ਥੱਲੇ ਮਾਰ ਦੇ ਮਾੜਾ।
ਨਹੀਂ ਚੱਕ ਕੇ ਥੱਲੇ ਮਾਰੀ, ਬਸ ਅੱਧਾ ਇੰਚ।
ਕਿੰਨਾ ਕਮਾਨਾ ਦੱਸ।
ਹੋਰ ਹਾਂ ਹੋ ਗਿਆ।
ਦੇਖ ਲੈਵਲ।
ਬਾਈ ਲੈਵਲ ਸਹੀ ਕੱਢੋ, ਕਿਤੇ ਝੁਕੀ ਕਿਸੇ ਟੇਢੀ ਲੱਗੀ ਜਾਵੇ।
ਨਹੀਂ
ਸਾਰੇ ਆ ਸਹੀ।
ਪੰਮਾ ਬਾਈ ਪਹੁੰਚ ਗਿਆ ਭਾਈ।
ਇੱਥੇ ਓਕੇ ਆ ਬਾਈ, ਠੀਕ ਆ।
ਓਕੇ ਆ।
ਪੰਮਾ ਬਾਈ।
ਠੀਕ ਆ, ਉਹ ਦੇਖੀ ਤਾਂ ਹੁਣ
ਪੱਕਾ ਨੁਕਸ ਨਿਕਲੂ ਹੁਣ ਕੋਈ।
ਫਿਰ ਕੱਢ ਦੇਣਾ ਪੱਕਾ ਕੱਢਣਾ ਇਹ ਨੁਕਸ ਕੋਈ।
ਨਹੀਂ ਕੱਢਦਾ।
ਸ਼ਰਤ ਕਿੰਨੇ ਲਾਉਣੀ? ਚੁੱਪ ਕਰਕੇ ਬੋਲੀ ਨਾ ਉਹਦੇ ਮੂਹਰੇ।
ਉੱਪਰ ਚੱਕ ਹੋਣਾ ਉਧਰ ਹਨਾ।
ਉਰੇ ਸਹੀ ਆ।
ਅੱਧਾ ਇੰਚ ਚੱਕ ਆਉਣਾ, ਅੱਧਾ ਇੰਚ ਚੱਕ ਦੇ ਨੇ, ਅੱਧਾ ਕੁ ਇੰਚ ਮਿੱਟੀ ਪਾ ਕੇ ਨਾ, ਚੱਕ ਕੇ ਮਿੱਟੀ ਪਾ ਦੇ।
ਮਾੜਾ ਚੱਕ ਦੋ ਉੱਪਰ, ਅੱਧਾ ਇੰਚ ਇੰਨਾ ਕੁ ਚੱਕ ਦੋ।
ਕੁਛ ਨਹੀਂ ਦੇਖਦਾ। ਠੀਕ ਆ ਬਾਈ ਜੀ।
ਮੈਂ ਉੱਚੀ ਕਿ ਨੀਵੇਂ ਕਰੀਏ?
ਠੀਕ ਆ, ਉੱਚੀ ਤਾਂ
8 ਫੁੱਟ ਠੀਕ ਹੈ ਕਿ ਉੱਚੀ ਕਰਨੀ ਹੋਰ?
ਬਸ ਬਹੁਤ ਅੱਠ ਤਾਂ।
ਬਾਅਦ ਦੇਖੋ ਹੁਣ ਥੱਲੇ ਨੂੰ ਜਾਂਦਾ
ਇਹ ਕਹਿੰਦਾ 6 ਕਰਨੀ ਹੈ।
ਕੌਣ ਕਹਿੰਦਾ? ਕੋਈ ਨਾ, ਦੱਬ ਹੋਈ ਵਿੱਚ ਮਾੜਾ ਮੋਟਾ।
ਅੱਛ ਵੀ ਕਹਿੰਦਾ।
ਇਹ ਵਿਚਾਰੇ ਨੂੰ ਕਿਆ ਪਤਾ,
ਵਿਚਾਰਾ ਇਹ।
ਉਹ ਵਿਚਾਰਾ ਹੀ ਆ ਹਲੇ।
ਇੱਧਰ ਬਹੁਤ ਡਾਊਨ ਹੈ।
ਇਹ ਤਾਂ ਬਹੁਤ ਸਾਊ ਆ।
ਇੰਨਾ ਚੱਕਤਾ,
ਮੈਂ ਚੱਕ ਹੋ ਗਿਆ ਜਾਂ ਦੱਬ ਥੱਲੇ ਨੂੰ, ਮਤਲਬ ਕਿ ਨਹੀਂ ਚੱਕ ਹੋ ਗਿਆ।
ਛੱਡ ਦੇ, ਛੱਡ ਦੇ।
ਹਾਂ ਹੁਣ ਦੇਖ, ਬਸ
ਅੱਧਾ ਇੰਚ ਹੀ ਕਰ।
ਹੋ ਗਿਆ।
ਬਸ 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 ਬਸ, ਛੇੜੋ ਨਾ ਹੁਣ, ਫੇਰ ਚੱਕ ਹੋ ਗਿਆ।
ਚੱਕ ਕੇ ਮਾਰ ਮਾੜੇ ਉੱਪਰ ਨੂੰ।
ਤੁਸੀਂ ਤਾਂ ਪਾਣੀ ਕੱਢਿਆ ਬਾਬੂ ਤਾਂ ਉੱਧਰ ਬਨਾਲੀ ਚ ਨਿਕਲੀ ਜਾਂਦਾ ਵਾ।
ਬਸ ਬਸ ਬਸ, ਚੱਲ
ਹੌਲੀ ਮਾਰ ਕੇ ਤਾਂ ਪਾਣੀ ਕੱਢ ਲਾ ਮੈਂ।
ਉਹ ਨਾ ਸਿਰ ਸੁਰ ਪਾੜ ਦੂੰ ਥੱਲੇ ਲੋਕਾਂ ਦਾ।
ਹੋਰ ਬਾਰਾਂ ਇੱਧਰ ਵੀ ਹੈਗਾ
ਆ ਠੀਕ ਆ ਉਰੇ ਸੋਨੀ ਆ
ਥੱਲੇ ਉਹ ਵੀ ਫਿਰਦੇ ਤੇ ਵੀਰ, ਬੌਨੇ ਫਿਰਦੇ ਥੱਲੇ, ਬੌਨੇ
ਨਾ ਬਹੁ ਨੇ।
ਚੱਕ ਹੋ ਗਿਆ।
ਬੌਨੇ ਲੋਕ ਵੀ ਹੇਠਾਂ ਫਿਰਦੇ ਆ।
ਡਾਊਨ ਕਰੋ ਯਾਰ।
ਨਾ ਹੁਣ ਦੇਖ।
ਸਰ ਥੋੜਾ ਮਾਰ ਉੱਪਰ,
ਲੋੜੇ ਨਹੀਂ, ਠੀਕ ਹੈ।
ਨਹੀਂ ਵੱਢਦੇ ਉੱਪਰ ਤੇ।
ਵੱਢਣਾ ਨਹੀਂ, ਪੱਤੀਆਂ ਦਾ ਸਾਰਾ ਕੰਮ ਲੈਣੀ ਹੈ।
ਹਾਂ, ਹੁਣ ਦੇਖਦਾ।
ਠੀਕ ਆ ਉਰੇ।
ਹੋਰ ਡਾਊਨ ਹੋਣਾ ਯਾਰ।
ਇਹ ਲੈ, ਤੂੰ ਆਪਣਾ ਮੂੰਹ ਪਾਸੇ ਰੱਖੀ।
ਹਾਂ,
ਮੂੰਹ ਮੇਰਾ ਥੱਲੇ ਵੜ ਜੂਗਾ ਕਹਾਂ ਜਾ ਕੇ।
ਇਹਨੂੰ ਕਹਿੰਦਾ ਸੋਨੀ ਨੂੰ ਮੈਂ।
ਖੜ ਜਾ, ਖੜ ਜਾ, ਸੁੱਕੇ ਲਾ ਮਾਰ ਕੇ।
ਹਾਂ ਹੋਰ
ਹੋਰ ਠੀਕ ਆ,
ਹੋ ਗਿਆ, ਜੜੇ ਜੀ ਕੱਢ ਦੇ
ਬਸ ਠੀਕ ਆ।
ਕਦੇ ਫਰੈਂਚ
ਸੋਨੀ।
ਇਹ ਠੀਕ ਆ ਨਾ।
ਕੱਟ ਜਾ ਬਾਹਰ ਸੋਨੀ ਦੇ।
ਥੋੜਾ ਮਾਰ ਦੂੰਗਾ ਉੱਪਰ ਤੇ।
ਹਾਂ
ਹੁਣ
ਥੋੜਾ ਮਾਰ ਦੇਣਾ।
ਰਹਿਣ ਰਹਿਣ, ਛੇੜਿਓ ਨਾ, ਛੇੜਿਓ ਨਾ, ਥੋੜਾ ਦਿਓ, ਥੋੜਾ ਦਿਓ ਮੈਨੂੰ ਬਸ, ਮੈਂ ਕੱਢ
ਗੱਬੇ ਨਹੀਂ ਨਾ ਹੈਗਾ ਇਹ। ਉਹ ਆ ਗੱਬੇ ਨਹੀਂ ਹੈਗਾ ਹੁਣ। ਉਹ ਆਹ ਬਜਰੀ ਪੈਣੀ ਚਾਹੀਦੀ ਆਲੇ ਦੁਆਲੇ।
ਸਾਈਡ ਲਾਤਾ।
ਸੈਂਟਰ ਕਰ ਲਾ।
ਹਾਂ,
ਖੜ ਜਾ, ਚੱਕ ਲਵਾਂਗੇ।
ਫਿਰ ਤਾਂ ਸੈਂਟਰ ਕਰਕੇ ਦੁਬਾਰਾ ਲੇਵਲ ਨਿਕਲਣਾ ਕਰਾ ਲਾ ਇਹਨਾਂ ਤੇ।
ਲੈ ਫੜ, ਥੋੜਾ ਫੜਾਓ ਹੁਣ। ਸੋਹਣੀ ਦੇਖਿਆ ਇੱਕ ਵਾਰ, ਸੋਹਣੀ ਦੇਖੀ ਤਾਂ
ਲੇਬਰ ਕੱਢ ਦੁਬਾਰੇ। ਠੀਕ ਆ ਹੁਣ
ਉਧਰ ਸੈਂਟਰ ਹੈ, ਆਏ ਦੇ ਉਧਰ ਸੈਂਟਰ ਹੈ।
ਮੈਨੂੰ ਲੱਗਦਾ ਸਹੀ ਹੋ ਪਿਆ ਹੁਣ।
ਲੇਬਰ ਕੱਢ ਦੁਬਾਰੇ, ਉਹ ਦੁਬਾਰੇ ਕੱਢ ਲੈ।
ਕਾਂ ਨੂੰ ਦੇਖ ਲਾ।
ਅੱਧਾ ਇੰਚ
ਕੱਢ ਲਾ ਕਿਤੇ।
ਦੁਬਾਰੇ ਕੱਢ।
ਸੋਹਣੀ ਨਾਲ ਹੀ ਫੜਿਆ।
ਉਹ ਖੜ ਜਾ ਯਾਰ, ਚੱਕ ਕੇ ਰੱਖ।
ਇਹ ਇੱਧਰ ਫੜਾ ਮੈਨੂੰ, ਫਰਕ ਪਾਈ ਜਾਂਦਾ ਤੂੰ ਇੱਧਰ।
ਤੁਸੀਂ ਉਹ ਦੇਖਿਓ ਹੁਣ ਇੱਥੇ ਸੈਂਟਰ। ਮੈਂ ਨਹੀਂ ਪਾ ਸਕਦਾ, ਤੂੰ ਕਰ ਪਾਇਆ ਫਰਕ।
ਨਾ ਤੂੰ ਇੱਕ ਤੇ ਇੱਕ ਮਿਸਤਰੀ ਆ
ਕਿਆ ਹੋਇਆ ਸਾਲਾ, ਪਾਣੀ ਹੋਰ ਬਸ ਚੱਲ ਗਿਆ।
ਇਹ ਆ ਗਿਆ।
ਪਾਣੀ ਦਾ ਤਾਂ ਕੁਛ ਨਹੀਂ ਅੱਪ।
ਹਾਂ, ਕਿੱਥੇ ਆ ਜਾ?
ਹਾਂ 1 ਇੰਚ ਉੱਚਾ ਬਾਈ,
ਬਾ ਠੀਕ ਆ,
ਹਜੇ ਉੱਚਾ
ਜਾਂਦਾ ਥੱਲੇ ਨੂੰ ਖੜ ਜਾ ਹੁਣ।
ਬਸ ਹੋ ਗਿਆ, ਹੋ ਗਿਆ, ਹੋ ਗਿਆ। ਪਾਣੀ ਗਿਰ ਜਾਂਦਾ ਥੋੜਾ।
ਪਾਣੀ ਦਾ ਤਾਂ ਕੋਈ ਚੱਕਰ ਨਹੀਂ।
ਪਾਣੀ ਦਾ ਕਿਆ ਚੱਕਰ ਆ?
ਉਹਦਾ ਲੈਵਲ ਹੀ ਆ।
ਲੈਵਲ ਨਹੀਂ ਬਣਨੀ ਚਾਹੀਦਾ ਪਿੱਛੇ।
ਹਾਂ,
ਆ ਤੂੰ ਨਹੀਂ ਦੇਖਤਾ,
ਠੀਕ ਹੈ ਸੋਨੀ?
ਬਹੁਤ ਠੀਕ ਆ ਫਿਰ।
ਅੱਖਾਂ ਖੋਲ ਲਈ, ਸੂਰਜ ਤੇਰੇ ਮੂੰਹ ਕਿੰਨੀ ਨੂੰ ਹੈ।
ਕੋਈ ਨਾ ਥੋੜੀ ਨਾ ਨਿਕਲੇ ਬਸ, ਸਿਰ ਚ ਨਾ ਮਾਰੀ ਮੇਰੇ, ਉਹੀ ਗੱਲ ਕਹਿਣਾ।
ਦੇਖਿਆ ਚੱਪਾ ਝਾੜੂ ਇੱਕ ਪਾਸੇ ਨੂੰ।
ਲੈ ਵੀ ਸੋਹਣੀ ਕਰ ਚੈੱਕ,
ਬਸ ਠੀਕ ਆ ਉਰੇ।
ਜਮਾ ਹੀ ਓਕੇ ਆ ਉਰੇ।
ਲੈ ਹੁਣ ਦੇਖੋ, ਹੁਣ ਆ ਖੰਭੇ ਵੀ ਸਿੱਧੇ ਰੱਖਣੇ ਪੈਣੇ ਬਾਈ, ਹੈ ਨਾ?
ਬਸ ਠੀਕ ਆ। ਉਹ ਵੀ ਦੇਖ ਲੈ। ਆ ਵੀ ਚੱਕ
ਹਰਸ਼ਵੀਰ ਕੋਲ ਜ਼ਿਆਦਾ ਵਜੇ ਨਾ ਗਿਆ।
ਉਹ ਜਿਹੜੀ ਲਿਆਂਦੀ ਦੀ ਛੋਟੀ ਜੀ
ਆ ਸਿਰਾ, ਆ ਸਿਰਾ ਚੱਕ ਲੋ,
ਨਾ ਨਾ ਉਹ
ਹੋਰ ਇੰਨੀਆਂ ਸਿਫਤਾਂ ਕਰਦੇ ਤੇ ਉਹਦੀਆਂ
ਚੱਕ ਲੋ ਆ ਸਿਰਾ।
ਉਹ
ਤੂੰ।
ਉੱਪਰ ਹੋ ਜਾ ਹਰਸ਼ਵੀਰ, ਉੱਪਰ ਹੋ ਜਾ।
ਥੋੜੋ ਯਾਰ, ਇੱਕ ਹੋਰ ਆ ਉਹਦੇ ਵਰਗੀ।
ਉਹਦਾ ਜੇ ਹੋਵੇ ਵੀ ਤਾਂ ਵੀ ਗਾਲਾਂ ਕੱਢਣੀ ਉਹਨੂੰ।
ਹਾਂ
ਚੜ ਉੱਪਰ ਬੈਠਾ ਗੱਲਾਂ ਮਾਰੀ ਜਾਂਦਾ।
ਹੋਰ ਮਾਰ।
ਆਹ ਉੱਲਟ ਜਾਣਾ ਜਾਵੇ।
ਚੱਲ ਕਿਤੇ ਨਹੀਂ ਉਲਟਦਾ, ਚੱਲ।
ਦੇਖੀ ਪਿੱਛੇ ਸੋਨੀ ਕਿਤੇ ਕਹਾਂ ਪਿਆ ਵਾ ਥੱਲੇ।
ਨੇੜਾ ਨੇੜਾ ਹੈ ਨਹੀਂ ਇੱਧਰ।
ਖੜ ਜਾ ਓਏ, ਧੱਕੋ ਨਾ ਗਿਰ ਜਾਣਾ ਨੇ।
ਗੱਬੇ ਆ ਜਾਓ, ਗੱਬੇ ਆ ਜਾ, ਗੱਬੇ ਗੱਬੇ ਆ ਜਾਓ ਨਹੀਂ।
ਆ ਜਾ, ਆ ਜਾ, ਆ ਜਾ, ਆ ਜਾ।
ਖੜ ਜਾ ਫਿਰ ਜੱਟ ਹਾਂ।
ਪਿੱਛੇ ਨਾ ਜਾਈਓ।
ਆਹ ਫਸ ਗਿਆ।
ਹੁਣ ਉੱਪਰ ਜਾਣ ਦੇ ਮੈਨੂੰ, ਖੜ ਜਾ।
ਮੈਂ ਕਹਿੰਦਾ ਤੂੰ ਭੈਣ ਚੋ ਗੱਲ ਲੈਵਲ ਲੈ।
ਰੱਖ ਉਹਦੇ ਪਰ ਰੱਖ।
ਹਾਂ, ਟੇਢੀ ਹੋ ਗਈ ਨਾ।
ਠੀਕ ਹੈ ਲੈਵਲ ਤਾਂ, ਲੈਵਲ ਠੀਕ ਆ, ਲੈਵਲ ਸਹੀ ਆ ਬਾਈ ਯਾਰ।
ਉਹ ਕਰਦੇ ਸਿੱਧੀ।
ਇਦਾਂ ਦੇਖਦਾ ਪੈਪ ਟੇਢਾ ਹੋਣਾ।
ਓਏ ਗੇਲ
ਆ ਪੈਪ ਥੋੜਾ ਟੇਢਾ, ਇਹ ਲੈਵਲ ਠੀਕ ਆ ਬਈ, ਪਰ ਸਿੱਧਾ ਹੋਣਾ ਮਰ ਜਾ।
ਫੇਰ ਮੈਂ ਕਰਦਾ ਪੈਪ ਸਿੱਧਾ।
ਇਦਾਂ ਨੂੰ ਘੁਮਾਉਣ ਦੇ ਯਾਰ ਇਹਨੂੰ।
ਸਿੱਧੇ ਕਰ ਦੇ ਇੱਕ ਮਾੜੇ ਜਿਹੇ ਦੇਖ ਕੇ।
ਹੈਂ,
ਤੁਸੀਂ ਨੇੜੇ ਕੱਢ
ਤੇਰਾ ਪੈਪ ਸਿੱਧਾ ਹੈ।
ਆ ਬਿੰਗਾ ਸੋਕੀ ਤੇਰਾ ਇੱਧਰ ਹੋਣਾ ਏ।
ਆ ਬਿੰਗਾ ਪਿਆ ਬਾਈ, ਸਿੱਧਾ ਕਰੋ,
ਦੇਖ ਤਾਂ
ਆਏ ਆਉਣੀ ਹੈ ਇੱਧਰ ਨੂੰ।
ਪਹਿਲਾਂ ਟਾਂਕੇ ਲਾ ਲਓ।
ਯਾਰ ਪਹਿਲਾਂ ਟਾਂਕੇ ਲਾ ਇਹਨੂੰ ਦੇਖ ਕੇ ਨਾ, ਇਹ ਪੁਆਇੰਟਾਂ 'ਤੇ ਟਾਂਕੇ ਲਾ, ਚਾਹੇ ਇੱਕ ਨੂੰ ਹੀ ਲਾ ਲਾ ਪਹਿਲਾਂ, ਇੱਕ ਸਿੱਧਾ ਕਰਕੇ
ਹਾਂ, ਫੇਰ ਕਰੀ ਜਾਂਦੇ। ਹਾਂ, ਇੱਕ ਟਾਂਕਾ ਲਾ ਲਾ ਤੁਸੀਂ।
ਆਏ ਕਰਦੇ ਮਾੜੇ ਜਿਹੇ।
ਫਿਰ ਦੂਆ ਸੈੱਟ ਕਰ ਲਾਂਗੇ, ਫੇਰ ਤੀਆ।
ਇਹ ਆਏ
ਐਂ ਹੋਣੀ ਆ, ਇਹ ਸਿੱਧੇ ਹੀ ਹੋ ਜਾਣੇ।
ਸਿੱਧੇ ਹੋਣੇ ਆ ਫਿਰ ਬਿੰਗੇ ਤਾਂ ਖਰਾਬ ਲੱਗਣੇ ਆ।
ਹਾਂ, ਪਹਿਲਾਂ ਇੱਕ ਪਾਸੇ ਲਾ ਲਾ ਸੋਨੀ, ਇੱਥੇ ਹੀ ਲਾ ਲਾ, ਐਨ ਗੱਬੇ ਕਰਕੇ ਇਹਨੂੰ
ਸੋਨੀ ਐਨ ਸਿੱਧੇ ਲਾਉਣੇ ਵੀਰੇ,
ਸਿੱਧੇ ਲਾਉਂਗੇ ਆਪਾਂ।
ਟਾਂਕਾ ਲਾ ਲਾ।
ਮਾੜਾ ਜਿਹਾ ਵੀ ਨਾ ਬਲ ਲੱਗੇ, ਚੰਡੀਗੜ੍ਹ ਦੇ ਬੰਦੇ ਦੇਖਣ ਆਉਂਦੇ ਆ।
ਇਹਨੂੰ ਐਨੇ ਇੱਧਰ ਨੂੰ ਜਾਣਾ ਪੈਪ ਨੇ, ਇੱਧਰ ਨੂੰ ਰੋਪੜ ਵੱਲ ਨੂੰ।
ਉਹ ਕਰ ਪੈਪ ਤੇ ਬਸ ਥੱਲੇ ਨੂੰ ਕਰ ਉਹਨੂੰ। ਆਹ ਪੈਪ ਕਰ ਸਹੀ।
ਇਧਰ ਨੂੰ ਗਾਚੇ ਇਹਨੂੰ ਯਾਰ। ਲੈ ਬਾਈ, ਲੜ ਭਿੜ ਕੇ ਬਹਿਸਬਾਜ਼ੀ ਹੋ ਕੇ
ਤੇਰੇ ਪਹੁੰਚ ਗਿਆ ਕੰਮ।
ਸਿਰੇ ਕੰਮ ਪਹੁੰਚ ਗਿਆ ਵੀ ਵੈਲਡਿੰਗ ਹੋ ਗਈ, ਸਿੱਧੇ ਕਰਤੇ ਸੁੱਕੇ।
ਹਾਂ ਬਾਈ ਹਾਂ, ਪਾ ਹੁਣ ਬਜਰੀ ਹੁਣ ਬਾਈ
ਬੈਰ ਸਹੀ ਬਹੁਤ ਚੱਲੀ ਆ ਉਰੇ ਬਾਈ।
ਸੁੱਖੇ ਕਹੀ ਨਾਲ ਦੇਖ ਲੈ ਪਾ ਕੇ।
ਬਹੁਤ ਜ਼ਿਆਦਾ।
ਹੈਂ,
ਫਸਲਾ ਹੈਗਾ
ਸੁੱਖਾ ਗਿਆ ਉਹਦੀ ਸਲਾਹਾਂ ਨੇ ਮਾਰ ਲਿਆ ਮੈਨੂੰ।
ਉਹ ਬਾਈ ਯਾਰ, ਜਿਹੜਾ ਬੰਦਾ ਜਿਹੜੇ ਕੰਮ ਦਾ ਕਾਰੀਗਰ, ਉਹ ਦਿਮਾਗ ਹੀ ਚੱਲਣ ਦਿੰਦੇ ਹੈ, ਦੂਆ ਬੰਦਾ ਆ ਕੇ ਦਿਮਾਗੇ ਖਾ ਲੈਂਦਾ ਯਾਰ।
ਹਾਂ,
ਤੇ ਛੇੜਾ ਰੋੜੇ ਹੋ ਰਹੇ ਆ।
ਉਹ ਮੇਰਾ ਦਿਮਾਗ ਜੱਚ ਲਿਆ ਜਦ ਸਾਰੇ ਚਲੇ ਗਏ ਹੈ ਮਾਲਾ।
ਪਿੰਡ ਪਤਾ ਕਿਹੜਾ ਇਹ? ਹਾਂ, ਸਲਾਹ ਉਹਨੇ ਫਾਲਤੂ ਵਾਧੂ ਮਿਲਦੀ ਆ।
ਮੈਂ ਕਹਿੰਦਾ ਮਾਲ ਘੱਟ ਜਾਣਾ ਯਾਰ।
ਬਣਾ ਲਾ। ਨਹੀਂ ਘਟਦਾ ਉਹਨਾਂ ਦਾ ਘੱਟ ਪੈਣਾ।
ਹੁਣ ਮੈਂ ਕਹਿੰਦਾ ਜਿੱਥੇ ਆਪਾਂ ਟਰਾਲੇ ਨੂੰ ਪੇਂਟ ਕਰਾਉਣੇ, ਜੇ ਉਹਨੂੰ ਆਪਾਂ ਸਲਾਹ ਦਈ ਆਈ, ਉਹਨੇ ਹੋਰੇ ਕੁਛ ਆ ਦੇਣਾ।
ਚਾਚੇ ਦੁੱਧ ਨਹੀਂ ਬਣਾ ਲਾ।
ਹੂੰ,
ਲੈ ਹੁਣ ਬਜਰੀ ਭਰ ਹੋਣ ਲੱਗੀ, ਤਿਆਰ ਆ
ਨਾ ਨਾ, ਤੂੰ ਪਾ ਇਹ ਤਾਂ ਬਣ ਜਣੀ ਆਪੇ, ਪਾਣੀ ਪੈਣਾ ਖੱਡੇ ਦੇ ਉੱਪਰ ਤੇ ਆਪ ਦੇਖੀ ਨਾ ਜਾਊਂ ਭਰਨ ਤੱਕ।
ਹੁਣ। ਇਹਦੇ ਪਰ ਉੱਪਰੋਂ ਕੀ ਕਿਆ ਪਾਈ ਇਹਦੇ?
ਸੜਕ ਦਾ ਇਹ ਪਾ ਦੇਵੇ।
ਤਰਕੜਾ
ਹੂੰ, ਉਹ ਵਧੀਆ।
ਥੋੜਾ ਬਾਹਰ ਕੱਢ ਦੇਵੇ ਨਾ ਇੱਧਰ ਨੂੰ ਲੰਬਾ ਬਾਦਰਾ ਬਾਦਰਾ ਕੱਢ ਕੇ ਕੁੰਡੀਆਂ।
ਹਾਂ, ਥੋੜਾ ਜਿਹਾ ਵਾਧਾ ਚਾਹੀਦਾ ਮੀਂਹ ਮੂੰਹ ਤੇ। ਹਾਂ, ਇੰਨੀ ਕੁ ਮਟਾਈ ਚਾਹੀਦੀ, ਬਹੁਤੀ ਮਟਾਈ ਨਾ ਇਹ ਉਹ ਨਿੱਗਰ ਨਹੀਂ ਹੈਗੇ, ਵਜਨ ਜ਼ਿਆਦਾ ਹੋਊਗੇ ਇਹਦੇ ਫਿਰ ਇਹਨਾਂ ਵਿੱਚ ਵੱਟ ਪੈਣੇ
ਹਾਂ ਜ਼ਿਆਦਾ ਬਣ ਹੋ ਜਾਣਾ।
ਨਹੀਂ ਆ ਗਏ ਸਿੱਪੇ ਬਾਈ, ਇਹ ਕੱਪੜੇ ਪੱਖਾ ਹੀ ਲੱਗੂਗਾ।
ਆ। ਹੈਂ, ਪੱਖਾ ਤਾਂ ਲਾਉਣਾ ਹੀ ਲਾਉਣਾ,
ਪੱਖਾ ਲਾਇਆ ਵਾ, ਕੁੰਡੀ ਲਾਈ ਵੀ ਗੱਬੇ।
ਪੱਖਾ ਤਾਂ ਲਾਉਣਾ ਹੀ ਲਾਉਣਾ,
ਪੱਖਾ ਵੀ ਲਾਉਣਾ, ਤਾਰ ਉਹਦੇ ਤਾਰ ਨਾਲ ਆ, ਉਸੇ ਤੇ ਕੁੰਡੀ ਪਾਣੀ ਆਪਾਂ ਸਿੱਧੀ।
ਬਿਜਲੀ ਆ ਨਾ ਅੱਜ ਵੀ ਆ ਕੋਟ ਕਿੱਥੇ ਲੱਗਣ ਲੱਗੀ ਆ।
ਉਹ ਨਾ ਆਪਾਂ ਕਦੇ ਲਾਉਣੀ, ਆਪਾਂ ਮੀਟਰ ਲਵਾਉਣਾ ਉਰੇ।
ਮੀਟਰ ਲਵਾ ਰਹੇ ਚੁੱਪ ਕਰਕੇ। ਮੈਂ ਕਿਹਾ ਪਹਿਲੇ ਹੀ ਕਿਹਾ ਮੀਟਰ ਲਵਾ ਲਾ ਉਰੇ।
ਜਦ ਤੱਕ ਮੀਟਰ ਨਹੀਂ ਹੁੰਦਾ। ਹਾਂ, ਉਹ ਨਾਲੇ ਤਾਂ ਉਹ ਵੀ ਠੰਡਾ ਬਹੁਤ ਏਰੀਆ, ਕਿਆ ਫਾਇਦਾ।
ਮੀਟਰ ਲਾ ਜਾਣਾ।
ਆਪਾਂ ਤੂੰ ਨਾ ਕਿਹਾ ਮੀਟਰ ਲਾ ਕੇ ਪੱਖਾ ਲਾ ਲਓ ਆਪਣਾ।
ਇਹ ਆ ਜਿੱਦਣ ਮੀਟਰ ਲਵਾਉਂਗੇ ਉਦੋਂ ਪੱਖਾ ਲਾ ਲੂੰਗੇ।
ਉਹ ਵੀ ਠੀਕ ਆ ਕੰਮ।
ਉਹ ਹਾਂ,
ਪਨੀਰੀ ਕਰਕੇ ਠੰਡਾ ਹੋ ਗਿਆ, ਉਹ ਨਾਲ ਪਨੀਰ ਤੇ ਪਾਣੀ ਖੜਾ ਰਹਿੰਦਾ।
ਉਹ ਧੁੱਪਾਂ ਨਹੀਂ ਬਹਿ ਹੋਣਾ ਬਾਈ ਉਰੇ, ਸਿੱਧੀ ਜੀ ਗੱਲ ਆ। ਜਦ ਤੱਕ ਉਹ ਦਰਖਤ ਨਹੀਂ ਹੁੰਦੇ ਹੈਗੇ, ਦਰਖਤ ਹੋਣਗੇ, ਹਵਾ ਉਹ ਛਾਵਾਂ ਹੋਊਗੀ।
ਧੁੱਪਾਂ ਵਾਤੇ ਕਿੱਥੇ ਦਿਨ ਮੈਂ ਬੈਠ ਹੋਣਾ, ਸਿਆਲ ਮਾਈ ਜਾਂ ਬਸੰਤ ਰੁੱਤ ਹੁੰਦੀ ਜ਼ਿਆਦਾ।
ਹਾਂ, ਜੇ ਇਹ ਮੌਸਮ ਚ ਇਹ ਟਾਈਮ ਲਾ ਲਾ, ਇਹ ਟਾਈਮ ਮੱਛਰ ਨਹੀਂ ਲਾਇਆ ਨਹੀਂ, ਮੱਛਰ ਨਹੀਂ ਆਊਗਾ ਬਾਈ।
ਹਾਂ ਹਾਂ, ਮੱਛਰ ਨਹੀਂ ਆਉਂਦਾ।
ਠੀਕ ਆ ਕੰਮ ਫਿਰ।
ਕੁੰਡੀਆਂ ਲਵਾਉਣੀ ਆਪਾਂ ਇਹਦੇ ਆਲੇ ਦੁਆਲੇ ਹਰੇਕ ਦੇ।
ਉਹ ਸਭ ਤੋਂ ਵਧੀਆ।
ਕੁੰਡੀਆਂ।
ਸਿਆਲ ਮਾ ਆਪਣਾ ਉਹ ਲਾ ਦੇ, ਪੜਦਾ ਲਾ ਦੇ।
ਹਾਂ, ਪਰਦਾ ਲਾ ਦੇ, ਗਰਮੀ ਜਾਨੀ ਮੱਛਰਦਾਨੀ ਲਾ ਦੇ, ਦੋਏ ਕੰਮ ਹੋ ਜਾਣੇ।
ਹੂੰ ਹੂੰ।
ਤੇ ਗੈਂਜ ਖੜਾਤੀ ਲੈ ਕੇ ਲਈ ਵੀ।
ਓਏ ਹੱਸ ਵੀਰ ਓਏ, ਕਹਿੰਦਾ ਜੇ ਨਾ ਕੰਮ ਆਇਆ ਤਾਂ ਗਏ ਖੜਾ ਹੱਥ ਵਾਲੀ ਗੱਬੇ ਪੱਖਾ ਲਾ ਕੇ ਹੈ।
ਗੱਬੇ ਕਿੱਲਾ ਕੱਟ ਲੈ ਕੇ ਗੈਂਜ ਖੜਾ ਦੇ ਕੇ ਲਿਆ ਕੇ।
ਉਹ ਲੋਟ ਆ ਜਾਣਾ, ਬਹੁਤ ਹੋ ਜਾਣੀ ਇਹ ਤਾਂ। ਆਪਾਂ ਨੇ ਫੁੱਟ ਫੁੱਟ ਬਾਹਰ ਵੀ ਕਢਾ ਦੇਣੀ ਹੈ ਦੋ ਪਾਸੇ ਤੇ ਚਾਰੇ ਪਾਸੇ ਨੂੰ।
ਹਾਂ,
ਲਾਉਣਾ ਇਹਦੇ ਨਾਲ, ਇਹਨਾਂ ਚ ਨਾ ਗਿਰਿਓ।
ਨਹੀਂ ਅਸੀਂ ਉਹ ਕਰਨਾ, ਰੂਟਾ ਬੀਟਾ ਤਾਰਨੇ ਨੂੰ ਲਾ ਲੈਣੀ, ਗੱਬੇ ਪੌਣੀ ਲਾ ਲੈਣੀ ਹੈ।
ਆਹੋ, ਹਾਂ ਨਾ ਵਧੀਆ, ਗੱਬੇ ਪਾਣੀ ਲਾ ਦੇਣੀ ਆ।
ਹਾਂ ਓਏ, ਗੱਬੇ ਪੌਣੀ ਲਾ ਲੈਣੀ ਰੂਟਾ ਬੀਟਰ ਤਾਰਨੇ ਨੂੰ
ਅਰੀ ਆਪਣਾ
ਦੋ ਰੂਟਾ ਬੀਟਰ ਤਾਂ ਖੁੱਲੂਗਾ ਹੀ 9 ਫੁੱਟਾ ਹੋ ਸ਼ਾਮਾਂ
ਹੈ। ਨਹੀਂ, ਫਾਈਬਰ ਨਹੀਂ ਖੁੱਲਣਾ ਆ, ਦੂਆ ਸਾਈਕਲ ਠੰਡਾ ਰਹਿੰਦਾ।
ਲੈ ਫਾਈਬਰ ਨਹੀਂ, ਫਾਈਬਰ ਤਾਂ ਮੈਂ ਟੱਪੂਗੀ ਬਹੁਤ ਫਾਈਬਰ ਤਾਂ ਅੱਗ ਮਾਰਨੀ ਫਾਈਬਰ ਨੇ, ਫੇਰ ਫਾਇਦਾ ਗਿਆ।
ਦੇਖੀ ਆ ਕਿਆ ਬਣੂਗਾ ਖਬਰੇ। ਅਸੀਂ ਆਲੇ ਦੁਆਲੇ ਕਾਨੇ ਹੀ ਲਾ ਕੇ ਏਸੀ ਲਾਉਣਾ, ਇੱਥੇ ਨੂੰ ਦਰਵਾਜ਼ਾ ਕਾਨੇ ਖੜੇ ਕਰਕੇ ਲਾਉਣਾ।
ਆਏ ਗਾਲ ਤੂੰ ਤਰੀਕਾ ਨੂੰ ਦੱਸ ਦਿੰਦਾ ਮੈਂ।
ਸਿਕਿਉਰਿਟੀ ਗਾਰਡ ਦਿੱਲੀ ਨੂੰ ਰੱਖ ਲੈਣਾ।
ਛੋੜ ਕੇ ਮੈਂ ਕਿਹਾ ਮੈਂ ਹੀ ਰਹਿ ਗਈ ਛੋਟੀ ਕਰ ਥੋੜੇ ਨੂੰ। ਅਰੇ ਪਿੱਤੇ ਸੁਣ ਲੱਗਿਆ ਕਿਆ ਯਾਰ, ਸਵਾਦ ਖਰਾਬ ਕਰਤਾ ਯਾਰ।
ਹੈਂ?
ਹਾਂ ਯਾਰ,
ਨਾ ਬਾਈ, ਦੱਲੀ ਨੂੰ ਐ ਨਹੀਂ ਕਹਿਣਾ ਯਾਰ।
ਸਵਾਦ ਖਰਾਬ ਕਰਤਾ ਮੇਰਾ ਇਹਨੇ ਯਾਰ।
ਹੋਰ ਲਿਆ ਕੇ ਦੇ ਪਿੰਦਰ ਯਾਰ, ਨਮਕੀਨ ਦਾ ਪੈਕਟ, ਸਵਾਦ ਖਰਾਬ ਹੋ ਗਿਆ ਕਹਿੰਦਾ।
ਬਸ ਚੀਨੀ ਦੇ ਫੜ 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 ਕੇ
ਚਿੰਦਾ ਮਾਰ ਗੱਫਾ।
ਚੀਨੀ ਦਾ ਮੈਂ।
ਲੋ ਜੀ, ਡਾਕਟਰ ਸਾਹਿਬ ਪਹੁੰਚ ਚੁੱਕੇ ਨੇ, ਇਹ ਮੁਆਇਨਾ ਕਰਨਗੇ ਹੁਣ ਪੂਰਾ ਇਹ।
ਏਸੀ ਉੱਤੇ ਫੜ ਲੈਣੇ ਉਹਨੂੰ ਕਿੱਦਾਂ।
ਲੋ ਜੀ, ਤਿਆਰ ਆ ਬਾਈ,
ਤਿਆਰ ਪਰ ਤਿਆਰ ਆ ਜੀ।
ਸਮਾਨ ਚੱਕ ਲਿਆ ਬਾਈ ਨੇ
ਸਮਾਨ ਤਾਰਾਂ ਲੱਗੀਆਂ ਇਕੱਠੀਆਂ ਹੋਣ।
ਵੀ ਹੁਣ ਇਹਦੇ ਉੱਪਰ ਉਹ ਪਾਉਂਗੇ ਉੱਪਰ ਸਮਾਨ ਉਹ ਚ
ਹੁਣ ਸਾਡਾ ਕੰਮ ਰਹਿ ਗਿਆ,
ਹਲੇ ਜੋ ਪੈਣੀ ਬਜਰੀ ਪੈਣੀ ਥੱਲੇ ਕੱਲ ਨੂੰ ਹੋਰ।
ਉਹ ਵੀ ਸਾਡਾ ਹੀ ਕੰਮ ਆ ਹੁਣ।
ਉਹ ਵੀ ਸਾਡਾ ਹੀ ਕੰਮ ਆ, ਉੱਪਰਲਾ ਕੰਮ ਬਾਈ ਦੇਖਦੇ ਕਿਤੇ ਕਰਾਉਣਾ, ਉਹ ਤਾਂ ਕਿਤੇ ਪ੍ਰੋਫੈਸ਼ਨ ਤੇ ਕਰਾਉਂਗੇ ਜਿਹਨੂੰ ਆਉਂਦਾ ਹੋਵੇ ਕਰਨਾ।
ਪ੍ਰੋਫੈਸ਼ਨਲ ਤੇ ਉਹਨੇ ਬਾਈ ਐ ਬੂਲੇ ਪਾ ਕੇ ਬਾਅਦ ਚੋਂ ਵੜ ਦੇਣੇ ਹਨਾ।
ਹਾਂ, ਬਾਹਰ ਛੱਡ ਕੇ ਉਹਨੇ ਵੱਢ ਦੇਣੇ। ਬਾਕੀ ਠੀਕ ਆ ਬਾਈ, ਦਿਓ ਆ ਗਿਆ।
ਠੀਕ ਆ, ਬਹੁਤ ਵਧੀਆ। ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।